ਹੁਣ ਜਿਹੜੇ ਬੰਦੇ ਜੱਜ ਨੌਕਰੀ ਛੱਡ ਕੇ RSS ਜੁਆਇਨ ਕਰ ਰਹੇ ਨੇ, ਇਹਦਾ ਮਤਲਬ ਫੈਸਲੇ ਵੀ ਉਦੋਂ RSS ਦੇ ਹੱਕ ਦੇ ਕਰਦੇ ਹੋਣਗੇ। ਕੇਜਰੀਵਾਲ ਨੂੰ, ਹੇਮੰਤ ਸੋਰਨ ਨੂੰ ਅੰਦਰ ਕਰੀ ਰੱਖਿਆ ਵੀ ਇਹ ਤਾਂ ਜੀ ਭ੍ਰਿਸ਼ਟਾਚਾਰ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੇ ਭ੍ਰਿਸ਼ਟਾਚਾਰ। ਸੋ ਇਹਨਾਂ ਦੇ ਇਹ ਹੈ ਵੀ ਜੇ ਗਧੀ ਮਰੀ ਸਾਡੇ ਨੰਦ ਗੋਪ, ਤਾਂ ਗਧੀ ਦੀ ਮਾਰੀ ਦਾ ਨਹੀਂ ਕੋਈ ਦੋਸ਼। ਇਹਨਾਂ ਨੇ ਆਜ਼ਾਦੀ ਦੀ ਲੜਾਈ 'ਚ ਤਾਂ ਕੋਈ ਹਿੱਸਾ ਪਾਇਆ ਨਹੀਂ, ਅੰਗਰੇਜ਼ ਨਾਲ ਰਲੇ ਹੋਏ ਸੀ ਤੇ ਇਹ ਤਾਂ ਮੁਸਲਮਾਨਾਂ ਦੇ ਖਿਲਾਫ ਰੌਲਾ ਪਾਉਣ ਵਾਲੇ ਨੇ ਸਿਰਫ, ਤੇ ਜਾਂ ਈਸਾਈਆਂ ਦੇ ਖਿਲਾਫ। ਇੱਥੇ ਈਸਾਈਆਂ ਦੇ ਖਿਲਾਫ ਤਾਂ ਇਹਨੇ ਸਿੱਖਾਂ ਨੂੰ ਕਰ ਰਹੇ ਨੇ ਕਿ ਜੀ ਤੀਹ ਲੱਖ, ਕਹਿੰਦੇ ਤੀਹ ਲੱਖ ਈਸਾਈ ਬਣ ਗਿਆ। ਲੈ ਮੈਨੂੰ ਹੁਣ ਗਿਣਤੀ ਕਰਕੇ ਦਿਖਾਓ ਨਾ ਪੰਜਾਬ 'ਚ ਤੀਹ ਲੱਖ ਈਸਾਈ ਬਣ ਗਿਆ। ਇਹਨਾਂ ਗੱਪ ਕਹਿੰਦੇ ਅਗਲੇ ਵੀਹ ਸਾਲਾਂ ਦੇ ਵਿੱਚ ਇੱਥੇ ਚਾਲੀ ਕਰੋੜ ਮੁਸਲਮਾਨ ਹੋ ਜਾਏਗਾ। ਉਹਨਾਂ ਨੂੰ ਪੁੱਛੋ ਵੀ ਹੁਣ ਤੱਕ ਤਾਂ ਚਾਲੀ ਕਰੋੜ ਹੋਏ, ਹੁਣ ਤੱਕ ਤਾਂ ਅਠਾਰਾਂ ਕਰੋੜ ਹੈ। ਜਿਹੜਾ RSS ਦਾ ਬੰਦਾ ਹੈ, ਉਹ ਤੁਹਾਡੇ ਖਿਲਾਫ ਜਿਹੋ ਜਿਹੀ ਮਰਜ਼ੀ ਝੂਠੀ ਸ਼ਿਕਾਇਤ ਕਰਦੇ, ਤੁਹਾਡੀਆਂ ਇਨਕੁਆਇਰੀਆਂ ਹੋਣੀਆਂ ਹੋਣੀਆਂ ਨੇ। ਨਾ ਇਨਕੁਆਇਰੀਆਂ ਹੋਣੀਆਂ ਹੋਣ, ਉਹੀ ਉਹ ਉਹਨਾਂ ਨੇ ਤੁਹਾਡੇ ਨੁਕਸ ਕੱਢੀ ਜਾਣੇ ਨੇ। ਜਿੰਨਾ RSS ਨੇ, ਜਿੰਨੇ ਇਹਨਾਂ ਦੇ ਚਮਚਿਆਂ ਨੇ ਸ਼ਿਕਾਇਤਾਂ, ਮੈਂ ਸਭ ਦਾ ਜਵਾਬ ਦਿੰਦਾ ਠੋਕ ਕੇ ਵੀ ਆਹ ਕਾਨੂੰਨ ਹੈ, ਇਹਦੇ ਮੁਤਾਬਕ ਕਰਨਾ। ਸੋ ਕੰਮ ਵੀ ਨਹੀਂ ਕਰਨ ਦਿੰਦੇ। ਜਿਹੜਾ ਇਹਨਾਂ ਦਾ ਤੌਰ ਤਰੀਕਾ ਨਾ, ਤੌਰ ਤਰੀਕਾ ਇਹਨਾਂ ਦਾ ਪੂਰਾ ਪੁਰਾਣੇ ਜ਼ਮਾਨੇ ਵਾਲਾ ਨਾ, ਦੁਸ਼ਮਣੀਆਂ ਵਾਲਾ ਹੈ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਬੀਤੇ ਕੱਲ ਕਾਂਗਰਸ ਦੇ ਜਿਹੜੇ ਲੀਡਰ ਬੁਲਾਰੇ ਨੇ ਪਵਨ ਖੇੜਾ, ਉਹਨਾਂ ਦੇ ਵੱਲੋਂ ਇੱਕ ਜਿਹੜੀ ਸੋਸ਼ਲ ਮੀਡੀਆ ਐਪ ਹੈਗੀ ਹੈ ਐਕਸ, ਉਹਦੇ ਉੱਤੇ ਇੱਕ ਪੋਸਟ ਕੀਤਾ ਗਿਆ। ਉਹਦੇ ਵਿੱਚ ਗਵਰਨਮੈਂਟ ਦੇ ਆਰਡਰ ਦਾ ਹਵਾਲਾ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੋ RSS ਦੇ ਨਾਲ ਜੁੜੇ ਹੋਏ ਜਿਹੜੇ ਜਿਹੜੇ ਗਵਰਨਮੈਂਟ ਸਰਵੈਂਟ ਨੇ, ਉਹਨਾਂ ਤੇ ਹੁਣ ਬਾਰ ਨਹੀਂ ਰਹੂਗਾ। ਪਹਿਲਾਂ ਇਹ ਇੱਕ ਹਵਾਲਾ ਦਿੱਤਾ ਗਿਆ ਕਿ ਤੀਹ ਨਵੰਬਰ ਉੱਨੀ ਸੌ ਛਿਆਹਠ ਨੂੰ ਇੱਕ ਜਿਹੜਾ ਆਰਡਰ ਸੀਗਾ ਸੈਂਟਰਲ ਗਵਰਨਮੈਂਟ ਦਾ, ਉਸ ਦੇ ਰਾਹੀਂ ਜਿਹੜਾ ਬਾਰ ਲਾਇਆ ਗਿਆ ਸੀ ਕਿ RSS ਤੇ ਜਿਹੜੀ ਜਮਾਤ ਇਸਲਾਮੀ ਨਾਂ ਦੀਆਂ ਦੋ ਜਥੇਬੰਦੀਆਂ, ਉਸ ਦੇ ਉੱਤੇ ਉਹਦੇ ਨਾਲ ਮੁਨਸਲਿਕ ਜਿਹੜੇ ਵੀ government employees ਨੇ, ਉਹਨਾਂ ਦੇ ਉੱਤੇ ਡਿਸਪਲਿਨਰੀ ਐਕਸ਼ਨ ਹੋ ਸਕਦਾ, ਇਸ ਕਰਕੇ ਉਹਨਾਂ ਤੇ ਬਾਰ ਹੈ। ਹੁਣ ਉਹ ਬਾਰ ਹਟਾਇਆ ਗਿਆ। ਇਸ ਦੇ ਉੱਤੇ ਜੈਰਾਮ ਰਮੇਸ਼ ਦਾ ਪ੍ਰਤੀਕਰਮ ਵੀ ਆਇਆ ਤੇ ਜਿਹੜੇ ਬੀਜੇਪੀ ਦੇ ਪੱਖੀ ਜਿਹੜੇ ਲੋਕ ਨੇ, ਉਹ ਕਹਿ ਰਹੇ ਨੇ ਕਿ ਜਿਹੜੀ ਜਿਹੜਾ ਜਿਹੜਾ ਆਰਬਿਟਰੇਰੀ ਬੈਨ ਲਾਇਆ ਗਿਆ ਸੀ, ਉਸ ਨੂੰ ਹਟਾ ਕੇ ਇੱਕ ਡੈਮੋਕ੍ਰੈਟਿਕ ਐਕਟ ਕੀਤਾ ਗਿਆ ਬੀਜੇਪੀ ਦੀ ਗਵਰਨਮੈਂਟ ਦੇ ਵੱਲੋਂ, ਤੇ ਇਹਦੇ ਤਰ੍ਹਾਂ ਤਰ੍ਹਾਂ ਦੇ ਹਵਾਲੇ ਆ ਰਹੇ ਨੇ। ਅਸੀਂ ਡਾਕਟਰ ਪਿਆਰੇ ਲਾਲ ਗਰਗ ਉਹਨਾਂ ਨਾਲ ਗੱਲ ਕਰਦੇ ਹਾਂ, ਜਿਹੜੇ ਕਿ ਖੁਦ ਇੱਕ ਸਰਕਾਰੀ ਅਹੁਦੇ ਤੇ ਰਹੇ ਨੇ, ਸਰਕਾਰੀ ਮੁਲਾਜ਼ਮ ਰਹੇ ਨੇ, ਆਫੀਸਰ ਰਹੇ ਨੇ ਤੇ ਇਹਨਾਂ ਮਸਲਿਆਂ ਨੂੰ ਬਹੁਤ ਬਰੀਕੀ ਨਾਲ ਸਮਝਦੇ ਨੇ ਕਿ ਜਿਹੜੇ ਸਿਵਲ ਸਰਵਿਸਿਜ਼ ਰੂਲ ਨੇ, ਉਹਦੇ ਅਕੋਰਡਿੰਗ ਕੀ ਲੀਗਲ ਪੋਜੀਸ਼ਨ ਹੈਗੀ ਹੈ ਜਾਂ ਇਹਦੀ ਕੀ ਪੋਲਿਟਿਕਸ ਹੈ। ਸਰ, ਤੁਹਾਡਾ ਸਵਾਗਤ ਹੈ ਜੀ। ਸ਼ੁਕਰੀਆ। ਸਰ, ਤੁਸੀਂ ਖੁਦ ਇੰਨੇ ਸਾਲ ਗਵਰਨਮੈਂਟ ਸਰਵਿਸ ਕੀਤੀ ਹੈ ਤੇ ਤੁਸੀਂ ਬਹੁਤ ਬਰੀਕੀ ਨਾਲ ਜਾਣਦੇ ਹੋ, ਇਹ ਬੈਨ ਲਾਏ ਜਾਣ ਦੀ ਲੀਗੈਲਿਟੀ ਤੇ ਹਟਾਏ ਜਾਣ ਦੀ ਲੀਗੈਲਿਟੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਸਾਡੇ ਨਾਲ ਇੱਕ ਸਰਕਾਰੀ ਮੁਲਾਜ਼ਮਾਂ ਵਾਸਤੇ ਮਰਿਆਦਾ ਨਿਯਮਾਵਲੀ ਕਹਿੰਦੇ ਅਸੀਂ ਉਹਨੂੰ, ਮਰਿਆਦਾ ਨਿਯਮਾਵਲੀ ਜਿਹਨੂੰ ਕੰਡਕਟ ਰੂਲ ਕਹਿੰਦੇ ਨੇ, ਵੀ ਤੁਹਾਡਾ ਵਿਚਰਨ ਦਾ ਤਰੀਕਾ ਕਿਹੋ ਜਿਹਾ ਹੋਵੇ ਸਮਾਜ 'ਚ, ਗੱਲ ਕਰਨ ਦਾ ਤਰੀਕਾ ਕਿਹੋ ਜਿਹਾ ਹੋਵੇ।
ਜੀ। ਜੀ।
ਉਹਦੇ ਵਿੱਚ ਸਭ 'ਚ ਇਹ ਤਿੰਨ ਚਾਰ ਗੱਲਾਂ ਸ਼ਾਮਲ ਹੁੰਦੀਆਂ ਨੇ ਵੀ ਇੱਕ ਤਾਂ ਤੁਸੀਂ ਸਰਕਾਰ ਦੀ ਪਰਮਿਸ਼ਨ ਬਿਨਾਂ ਕੋਈ ਗੱਲ ਨਹੀਂ ਕਰਨੀ, ਸਰਕਾਰ ਦਾ ਭੇਦ ਨਹੀਂ ਦੱਸਣਾ ਬਾਹਰ, ਅਤੇ ਦੂਜੀ ਗੱਲ ਤੁਸੀਂ ਬੋਲ ਬਾਣੀ ਠੀਕ ਰੱਖਣੀ ਹੈ, ਤੀਜੀ ਗੱਲ ਕੋਈ ਵਿਤਕਰਾ ਨਹੀਂ ਕਰਨਾ ਕਿਸੇ ਨਾਲ, ਕਿਸੇ ਦੇ ਵਿੱਚ ਕੋਈ ਘਿਰਣਾ ਨਹੀਂ ਪੈਦਾ ਕਰਨੀ, ਕਿਉਂਕਿ ਦੇਸ਼ ਇੱਕ ਹੈ, ਦੇਸ਼ ਦੇ ਲੋਕ ਇੱਕ ਨੇ।
ਜੀ। ਜੀ।
ਕਿਸੇ ਦੇ ਵੇਸ਼ਭੂਸ਼ਾ, ਕਿਸੇ ਦਾ ਧਰਮ, ਕਿਸੇ ਦਾ ਪੂਜਾ ਪਾਤੀ ਦਾ ਢੰਗ ਦੇਖ ਕੇ ਫੈਸਲੇ ਨਹੀਂ ਕਰਨੇ, ਜਾਤ ਪਾਤ ਦੇਖ ਕੇ ਫੈਸਲੇ ਨਹੀਂ ਕਰਨੇ, ਕਾਨੂੰਨ ਦੇਖ ਕੇ ਫੈਸਲੇ ਕਰਨੇ ਨੇ। ਇਹਦੇ ਕਰਕੇ ਜਦ ਜਿਹੜੀ RSS ਆ, ਉਹ ਕਹਿੰਦੇ ਤਾਂ ਹੈਗੇ ਨੇ ਵੀ ਅਸੀਂ ਸੰਸਕ੍ਰਿਤਕ ਮੰਚ ਹਾਂ, ਇੱਧਰ ਜਮਾਤੇ ਇਸਲਾਮੀ ਇਹ ਕਹਿੰਦੀ ਸੀ, ਪਰ ਇਹ ਦੋਹਾਂ ਦੇ ਉੱਤੇ ਉਦੋਂ ਛਿਆਹਠ ਦੇ ਵਿੱਚ ਬੈਨ ਲੱਗਿਆ।
ਜੀ।
ਉਹ ਲੱਗਣ ਦਾ ਕਾਰਨ ਇਹ ਸੀ ਵੀ ਇਹਨਾਂ ਨੇ ਉਦੋਂ ਚਾਈਨਾ ਦੀ ਵਾਰ ਹੋ ਕੇ ਹਟੀ ਸੀ, ਫਿਰ ਪਾਕਿਸਤਾਨ ਨਾਲ ਲੜਾਈ ਉੱਨੀ ਸੌ ਪੈਂਹਠ ਦੀ ਹੋਈ, ਅਤੇ ਇਹਨਾਂ ਨੇ ਹੇਟਡ ਕੰਪੇਨ ਸ਼ੁਰੂ ਕਰੀ ਹੋਈ ਸੀ, ਘਿਰਣਾ ਜਿਵੇਂ ਹੁਣ ਕਰੀ ਹੋਈ ਆ ਲੋਕਾਂ ਨੂੰ ਪਾੜਨ ਦੀ।
ਹੂੰ। ਹੂੰ।
ਉਹ ਉਹਦੇ ਉੱਤੇ ਉਦੋਂ ਬੈਨ ਲਾਇਆ। ਉਦੋਂ ਲਾਲ ਬਹਾਦਰ ਸ਼ਾਸਤਰੀ ਜੀ ਤੋਂ ਬਾਅਦ ਸਰਕਾਰ ਚੱਲ ਰਹੀ ਸੀ, ਅਤੇ ਉਸ ਤੋਂ ਬਾਅਦ ਫਿਰ ਇਹ ਸੱਤਰ 'ਚ, ਫਿਰ ਅੱਸੀ 'ਚ ਇਹ ਚੱਲਦਾ ਰਿਹਾ।
ਹਾਂਜੀ।
ਹੁਣ ਆ ਕੇ ਇਹਨਾਂ ਨੇ RSS ਤੋਂ ਬੈਨ ਹਟਾਤਾ, ਜਮਾਤ ਇਸਲਾਮੀ 'ਤੇ ਰੱਖਤਾ।
ਹਾਂਜੀ।
ਚਿੱਠੀ ਇਹ ਹੈ ਕਿ ਜੀ ਉਹ ਜਿਹੜਾ ਤਿੰਨੇ ਸਾਲ 'ਚ ਵਾਰ-ਵਾਰ ਹੋਇਆ ਸੀ ਉਸੇ ਉਹਨਾਂ ਵੀ RSS.
ਬਿਲਕੁਲ।
ਹੁਣ ਜੇ ਸਰਕਾਰੀ ਮੁਲਾਜ਼ਮ RSS ਜਾਏਗਾ, ਜਾਂਦੇ ਤੋਂ ਪਹਿਲਾਂ ਵੀ ਸੀਗੇ, ਦੋ ਨੰਬਰ ਤਾਂ ਹਰੇਕ ਹੀ ਜਾਈ ਜਾਂਦਾ।
ਹੂੰ ਹੂੰ।
ਸਿਆਸੀ ਪਾਰਟੀਆਂ ਨੂੰ ਤੁਸੀਂ ਹਿੱਸਾ ਨਹੀਂ ਲੈ ਸਕਦੇ, ਵੋਟਾਂ 'ਚ ਹਿੱਸਾ ਫਿਰ ਵੀ ਲਈ ਜਾਂਦੇ ਨੇ।
ਜੀ।
ਅਸੀਂ ਉੱਥੇ ਦੇਖਿਆ ਵੀ ਪੋਲਿੰਗ ਅਫਸਰ ਕਹਿ ਰਿਹਾ ਵੀ ਉਹਨੂੰ ਵੋਟ ਪਾਓ, ਉਹ ਉਦੋਂ ਵੀ ਮਤਲਬ ਇਹ ਤਾਂ ਕੁਛ ਵੀ ਕਰ ਸਕਦੇ ਨੇ।
ਹੂੰ। ਜੀ।
ਅਤੇ ਇਸ ਕਰਕੇ ਹੁਣ ਇਹਨਾਂ ਨੇ ਇਹ ਕਰਤਾ ਵੀ ਜਦੋਂ RSS ਦੀ ਸ਼ਾਖਾ ਜਾਏਗਾ, RSS ਮਨੂ ਸਿਮਰਤੀ ਦੇ ਬੇਸ 'ਤੇ ਕੰਮ ਕਰਦਾ। RSS ਨੇ ਅਪੋਜ਼ ਕਰਿਆ ਹਿੰਦੁਸਤਾਨ ਦੇ ਸੰਵਿਧਾਨ ਨੂੰ ਵੀ ਇਹ ਤਾਂ ਮਨੂ ਸਿਮਰਤੀ ਚਾਹੀਦੀ ਹੈ।
ਹੂੰ।
ਸਾਡੇ ਕੋਲੇ ਤਿੰਨ ਆਇਨ ਕਹਿੰਦੇ ਨੇ ਜਿਹੜੇ ਮੁਸਲਮਾਨ ਨੇ, ਤਿੰਨ ਸਿਧਾਂਤ ਨੇ ਸਾਡੇ ਕੋਲੇ ਜਾਂ ਤਿੰਨ ਸੰਵਿਧਾਨ ਨੇ।
ਜੀ, ਆਇਨ ਹੈ। ਹੂੰ।
ਉਹ ਤਿੰਨ ਸੰਵਿਧਾਨਾਂ ਚੋਂ ਜਿਹੜਾ ਭਾਰਤ ਦਾ ਸੰਵਿਧਾਨ ਹੈ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਇਹ ਜ਼ਿਆਦਾ ਨੇੜੇ ਨੇ ਮਨੁੱਖਤਾ ਦੇ।
ਹੂੰ।
ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਉੱਚਾ ਨਾ, ਉਂਝ ਵੀ ਮਨੁੱਖਤਾ ਦੇ ਫੈਸਲਿਆਂ 'ਚ ਵੀ ਇਹ ਇੱਕ ਦੂਜੇ ਦੇ ਨੇੜੇ ਨੇ।
ਹੂੰ।
ਪਰ ਜਿਹੜਾ RSS ਦਾ ਮਨੂ ਸਿਮਰਤੀ ਹੈ ਉਹ ਤਾਂ ਦੋਹਾਂ ਦੀ ਉਲਟ ਹੈ।
ਹੂੰ। ਜੀ।
ਸੰਵਿਧਾਨ ਦੇ ਤਾਂ ਉਲਟ ਹੈ ਹੀ ਹੈ, ਪਰ ਉਹ ਸਿੱਖੀ ਦੇ ਤਾਂ ਹੋਰ ਜ਼ਿਆਦਾ ਹੀ ਉਲਟ ਹੈ, ਕਿਉਂਕਿ ਸਿੱਖੀ ਨੇ ਤਾਂ ਕਿਸੇ ਚੀਜ਼ ਨੂੰ ਵੀ ਨਹੀਂ ਛੱਡਿਆ ਹੋਇਆ।
ਜੀ। ਜੀ।
ਸਿੱਖੀ ਨੇ ਤਾਂ ਪੂਰੀ ਸਰਬ ਸਾਂਝੀਵਾਲਤਾ, ਮਨੁੱਖਤਾ ਦੀ ਗੱਲ ਹੈ ਬਾਬੇ ਨਾਨਕ ਦੀ ਤਾਂ।
ਜੀ।
ਸੋ ਇਸ ਕਰਕੇ ਜਿਹੜਾ ਹੈ ਉਹਦੇ ਵਿੱਚ ਰੋਕਿਆ ਗਿਆ ਵੀ ਜਿਹੜੇ ਬੰਦੇ ਇੱਕ ਬੰਦੇ ਦੇ ਰੱਬ ਦੇ ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਰੱਬ ਨੇ ਸਾਰੇ ਬੰਦੇ ਇੱਕੋ ਜਿਹੇ ਬਣਾਏ ਨੇ, ਵੀ ਜਿਹੜਾ ਬੰਦੇ ਬੰਦੇ ਨਾਲ ਘਿਰਣਾ ਪੈਦਾ ਕਰਦੀ ਹੈ ਜਥੇਬੰਦੀ, ਉਹਦੇ 'ਚ ਨਹੀਂ ਜਾਣਾ।
ਜੀ।
ਇਹ ਜਿਹੜੀ RSS ਘਿਰਣਾ ਹੀ ਪੈਦਾ ਕਰਦੀ ਹੈ, ਇੱਦੋਂ ਸਿਵਾਏ ਹੋਰ ਕੁਛ ਕਰਦੇ ਨਹੀਂ ਵੀ ਸਾਡਾ ਜੀ ਮੁਸਲਮਾਨਾਂ ਨੇ ਲੁੱਟ ਲਿਆ, ਸਾਡਾ ਸੱਭਿਆਚਾਰ ਬੜਾ ਚੰਗਾ ਸੀ। ਫਿਰ ਸਾਰਾ ਉਹਦੇ ਵਿੱਚ ਪੜ੍ਹਾਉਣ ਦਾ ਵੀ ਤਰੀਕਾ, ਖੋਜ ਵੀ ਉਹੀ ਕਰਨੀ ਸ਼ੁਰੂ ਕਰ ਦੇਣੀ, ਉਹ ਕਿਤਾਬਾਂ ਵੀ ਉਹੀ ਲਿਖ ਦੇਣੀਆਂ। ਪਿੱਛੇ ਇਹਨਾਂ ਨੇ ਪਹਿਲਾਂ ਕਿਤਾਬਾਂ 'ਚ ਬਦਲਾਅ ਕਰੇ, ਹੁਣ ਇਹਨਾਂ ਨੇ RSS ਨੂੰ ਖੁੱਲ੍ਹਾ ਹੀ ਕਰਤਾ। ਹੁਣ ਜਿਹੜੇ ਬੰਦੇ ਜੱਜ ਨੌਕਰੀ ਛੱਡ ਕੇ ਆਰ ਐਸ ਜੁਆਇਨ ਕਰ ਰਹੇ ਨੇ, ਇਹਦਾ ਮਤਲਬ ਫੈਸਲੇ ਵੀ ਉਦੋਂ RSS ਦੇ ਹੱਕ ਦੇ ਕਰਦੇ ਹੋਣਗੇ।
ਹੂੰ।
ਆਹ ਦਿੱਲੀ 'ਚ ਜਿਹੜੇ ਹੋਏ ਨੇ ਫੈਸਲੇ, ਉਹਨਾਂ 'ਚ ਬਹੁਤੇ ਫੈਸਲੇ ਜ਼ਮਾਨਤਾਂ ਕਿਉਂ ਨਹੀਂ ਮਿਲੀਆਂ?
ਹੂੰ।
ਇਹਨਾਂ ਨੂੰ ਪੁੱਛੇ ਕੋਈ ਜਿਹੜਾ ਮੇਰਾ ਸਵਾਲ ਹੈ, ਆ ਐਨ ਟੀ ਏ 'ਚ ਐਡਾ ਵੱਡਾ ਪੇਪਰ ਲੀਕ ਹੋ ਗਿਆ, ਰੌਲਾ ਐਡਾ ਪੈ ਗਿਆ, ਅਜੇ ਤੱਕ ਕਿਸੇ ਕੋਰਟ ਨੇ ਕੁਛ ਨਹੀਂ ਕਰਿਆ ਤੇ ਉਹਦੇ 'ਚ ਭ੍ਰਿਸ਼ਟਾਚਾਰ ਹੋਇਆ ਅਰਬਾਂ ਰੁਪਏ ਦਾ, ਪਰ ਉਹ ਕੇਜਰੀਵਾਲ ਨੂੰ, ਹੇਮੰਤ ਸੋਰਨ ਨੂੰ ਅੰਦਰ ਕਰੀ ਰੱਖਿਆ ਵੀ ਇਹ ਤਾਂ ਜੀ ਭ੍ਰਿਸ਼ਟਾਚਾਰ ਹੈ।
ਜੀ ਜੀ
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੇ ਭ੍ਰਿਸ਼ਟਾ। ਸੋ ਇਹਨਾਂ ਦੇ ਇਹ ਹੈ ਵੀ ਜੇ ਗਧੀ ਮਾਰੀ ਸਾਡੇ ਨੰਦ ਕੋਪ ਤਾਂ ਗਧੀ ਦੀ ਮਾਰੀ ਦਾ ਨਹੀਂ ਕੋਈ ਦੋਸ਼।
ਹੂੰ
ਹੁਣ ਇਹਨਾਂ ਨੂੰ ਇਹ ਹੋ ਗਿਆ ਕਿਉਂਕਿ ਇਹਨਾਂ ਨੇ ਆਜ਼ਾਦੀ ਦੀ ਲੜਾਈ 'ਚ ਕੋਈ ਹਿੱਸਾ ਪਾਇਆ ਨਹੀਂ, ਅੰਗਰੇਜ਼ ਨਾਲ ਰਲੇ ਹੋਏ ਸੀ ਤੇ ਇਹ ਤਾਂ ਮੁਸਲਮਾਨਾਂ ਦੇ ਖਿਲਾਫ ਰੌਲਾ ਪਾਉਣ ਵਾਲੇ ਨੇ ਸਿਰਫ, ਤੇ ਜਾਂ ਈਸਾਈਆਂ ਦੇ ਖਿਲਾਫ।
ਹੂੰ ਹੂੰ ਜੀ
ਇੱਥੇ ਈਸਾਈਆਂ ਦੇ ਖਿਲਾਫ ਤਾਂ ਇਹਨੇ ਸਿੱਖਾਂ ਨੂੰ ਕਰ ਰਹੇ ਨੇ ਕਿ ਜੀ ਤੀਹ ਲੱਖ, ਕਹਿੰਦੇ ਤੀਹ ਲੱਖ ਈਸਾਈ ਬਣ ਗਿਆ। ਲੈ ਮੈਨੂੰ ਹੁਣ ਗਿਣਤੀ ਕਰਕੇ ਦਿਖਾਓ ਨਾ ਪੰਜਾਬ 'ਚ ਵੀ ਤੀਹ ਲੱਖ ਈਸਾਈ ਬਣ ਗਿਆ।
ਹੂੰ ਹੂੰ
ਇਹਨਾਂ ਗੱਪ ਕਹਿੰਦੇ ਅਗਲੇ ਵੀਹ ਸਾਲਾਂ ਦੇ ਵਿੱਚ ਇੱਥੇ ਚਾਲੀ ਕਰੋੜ ਮੁਸਲਮਾਨ ਹੋ ਜਾਏਗਾ। ਉਹਨਾਂ ਨੂੰ ਪੁੱਛੋ ਵੀ ਹੁਣ ਤੱਕ ਤਾਂ ਚਾਲੀ ਕਰੋੜ ਹੋਏ, ਹੁਣ ਤੱਕ ਤਾਂ ਅਠਾਰਾਂ ਕਰੋੜ ਹੈ।
ਠੀਕ ਹੈ।
ਇੰਨੇ ਚਿਰ ਤੋਂ ਜਦ ਤੁਸੀਂ ਕਹਿੰਦੇ ਉਦੋਂ ਫੈਮਿਲੀ ਪਲੈਨਿੰਗ ਵੀ ਨਹੀਂ ਸੀ ਸ਼ੁਰੂ ਸ਼ੁਰੂ 'ਚ ਤਾਂ ਬੱਚੇ ਵੀ ਜ਼ਿਆਦਾ ਜੰਮਦੇ ਸੀ, ਤੇ ਹੁਣ ਕਿਵੇਂ ਹੋ ਜਾਊਗਾ?
ਜੀ ਜੀ
ਝੂਠ ਮਾਰਨਾ, ਕਿਉਂਕਿ ਅੰਕੜਾ ਦਿਓ ਨਾ, ਕਾਨੂੰਨ ਨੂੰ ਦਿਖਾਓ ਨਾ ਲੋਕਾਂ 'ਚ, ਜੋ ਮਰਜ਼ੀ ਕਹਿ ਦਿਓ।
ਜੀ
ਫਿਰ ਪ੍ਰਚਾਰ ਐਡਾ ਜਿਹੜਾ ਗੋਬਲਸ ਸੀ ਹਿਟਲਰ ਦਾ, ਉਹ ਇਹੀ ਕੁਛ ਕਰਦਾ ਸੀ, ਉਹ ਵੀ ਚੋਣਾਂ ਨਾਲ ਹੀ ਆਇਆ ਸੀ, ਇਹ ਵੀ ਚੋਣਾਂ।
ਹੂੰ ਹੂੰ ਜੀ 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 ਹੂੰ
ਇਹ ਤਾਂ ਐਤਕੀ ਇਹਨਾਂ ਦੀ ਮਾੜੀ ਜਿਹੀ ਖੁੰਬ ਠੱਪੀ ਗਈ ਆ। ਕਈ ਬੰਦੇ ਮੈਨੂੰ ਕਹਿੰਦੇ ਸੀ, ਕਹਿੰਦੇ ਡਾਕਟਰ ਸਾਹਿਬ ਹੁਣ ਨਾ ਇਹ ਥੋੜ੍ਹਾ ਸੰਭਲ ਕੇ ਚੱਲਣਗੇ। ਮੈਂ ਬਿਲਕੁਲ ਨਹੀਂ, ਬਲਕਿ ਜਿਹੜੇ ਬੰਦੇ ਦੇ ਡਾਂਗ ਪੈਂਦੀ ਹੈ ਨਾ ਉਹ ਜ਼ਿਆਦਾ ਰਿਐਕਟ ਕਰਦਾ, ਹੁਣ ਇਹ ਜ਼ਿਆਦਾ ਰਿਐਕਟ ਕਰਨਗੇ।
ਹੂੰ ਤੋ ਇਹ ਉਸੇ ਰਿਐਕਸ਼ਨ ਚੋਂ ਹੂੰ
ਉਸ ਰਿਐਕਸ਼ਨ 'ਚੋਂ ਆਈ ਚਿੱਠੀ ਵੀ ਉਹ ਰਿਐਕਟ ਕਰਦਾ ਵੀ ਸਾਰਿਆਂ ਨੂੰ RSS 'ਚ ਬਣਾ ਲਓ, ਕਿਉਂਕਿ ਲਾਲਚ ਇੰਨਾ ਕੁ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ।
ਹੂੰ
ਮੈਂ ਤਾਂ ਆਪ ਭੁਗਤ ਭੋਗੀ ਇਹਨਾਂ ਦਾ।
ਠੀਕ ਹੈ ਜੀ।
ਜਿਹੜਾ RSS ਦਾ ਬੰਦਾ ਹੈ ਉਹ ਤੁਹਾਡੇ ਖਿਲਾਫ ਜਿਹੋ ਜਿਹੀ ਮਰਜ਼ੀ ਝੂਠੀ ਸ਼ਿਕਾਇਤ ਕਰਦੇ, ਤੁਹਾਡੀਆਂ ਇਨਕੁਆਇਰੀਆਂ ਆਉਣੀਆਂ ਹੋਣੀਆਂ ਨੇ, ਨਾ ਇਨਕੁਆਇਰੀਆਂ ਹੋਣੀਆਂ ਹੋਣ ਤੂੰ ਹੀ ਉਹ ਉਹਨਾਂ ਨੇ ਤੁਹਾਡੇ ਨੁਕਸ ਕੱਢੀ ਜਾਣੇ ਨੇ।
ਜੀ
ਸਰਕਾਰੀ ਨੌਕਰੀ 'ਚ ਮੈਂ ਰਿਹਾ, RSS ਦੀ ਸਾਡੇ ਵਜ਼ੀਰ ਰਹੇ, ਕਦੇ ਆਹ ਫਾਈਲ ਤੁਸੀਂ ਇੱਕ ਦਿਨ ਆਈ ਸੀ ਦੂਜੇ ਦਿਨ ਕਿਵੇਂ ਕੱਢੀ, ਆਹ ਤੁਸੀਂ ਪੜਤਾਲ ਕਿਉਂ ਨਹੀਂ ਕਰੀ?
ਜੀ ਹੂੰ
ਜਿੰਨਾ RSS ਨੇ, ਜਿੰਨੇ ਇਹਨਾਂ ਦੇ ਚਮਚਿਆਂ ਨੇ ਸ਼ਿਕਾਇਤਾਂ, ਮੈਂ ਸਭ ਦਾ ਜਵਾਬ ਦਿੰਦਾ ਠੋਕ ਕੇ ਵੀ ਆਹ ਕਾਨੂੰਨ ਹੈ ਇਹਦੇ ਮੁਤਾਬਕ ਕਰਦਾ।
ਠੀਕ ਹੈ। ਤਾਂ ਹੂੰ
ਸੋ ਕੰਮ ਵੀ ਨਹੀਂ ਕਰਨ ਦਿੰਦੇ ਇਹ। ਹੁਣ ਜਿਹੜਾ ਸਰਕਾਰੀ ਮੁਲਾਜ਼ਮ ਹੈ ਇਹਨਾਂ ਦੀ ਸ਼ਾਖਾ 'ਚ ਨਹੀਂ ਜਾਏਗਾ, ਉਹਨੂੰ ਤੰਗ ਕਰਨਗੇ।
ਅੱਛਾ,
ਇਹਦਾ ਮਤਲਬ ਇਹ ਹੈ ਵੀ ਸ਼ਾਖਾ ਜਾ
ਮਤਲਬ ਕਿ ਇਹਦਾ ਇਹਦਾ ਸਿੱਧਾ ਮਤਲਬ ਕਿ ਉਹ ਇਜਾਜ਼ਤ ਨਹੀਂ ਹੈਗੀ, ਹੁਕਮ ਹੈ ਕਿ ਜਾਣਾ ਤੁਸੀਂ
ਜਾਣਾ ਹੈ। ਇਹਦਾ ਮਤਲਬ ਇਹ ਹੈ ਵੀ ਜੇ ਤੁਸੀਂ ਨਹੀਂ ਜਾਓਗੇ ਫਿਰ ਦੇਖ ਲਓ, ਫਿਰ ਉਹਦੇ 'ਚ ਹਿੰਦੂ ਵੀ ਜਾਣਗੇ, ਉਹ 'ਚ ਸਿੱਖ ਵੀ ਜਾਣਗੇ, ਉਹ 'ਚ ਈਸਾਈ ਵੀ ਜਾਣਗੇ, ਤੇ ਉਹਨੇ ਨੌਕਰੀ ਬਚਾਉਣੀ ਆ ਜੀ।
ਹੂੰ ਆ ਬੰਦੇ ਨੌਕਰੀ ਤਾਂ ਬਚਾਣੀ ਆ ਆਪਣੀ।
ਉਹਨਾਂ ਦੇ ਕਹੇ ਤੋਂ ਪੁੱਠੇ ਕੰਮ ਵੀ ਕਰਨਗੇ, ਉਹਨਾਂ ਦੇ ਕਹੇ ਉਹ ਕਹਿਣਗੇ ਆਹ ਕਰ ਦਿਓ, ਉਹ ਕਹਿਣਗੇ ਠੀਕ ਹੈ ਜੀ।
ਹੂੰ ਤਾਂ ਜਦੋਂ ਕਿਸੇ ਮਤਲਬ ਕਿ ਗਵਰਨਮੈਂਟ ਐਫੀਲੀਏਟਡ ਜਾਂ ਕਿਸੇ ਪੋਲੀਟੀਕਲ ਪਾਰਟੀ ਐਫੀਲੀਏਟਡ ਜਾਂ ਆਈਡੀਓਲੋਜੀ ਐਫੀਲੀਏਟਡ ਕੋਈ ਜਿਹੜਾ ਜਿਹੜੇ government employees ਆ ਜਾਣ, ਕਿਤੇ ਅਪੁਆਇੰਟ ਹੋ ਜਾਣ, ਉਹਦੇ ਨਾਲ ਜਿਹੜੀ ਗਵਰਨਮੈਂਟ ਦੀ ਫੰਕਸ਼ਨਿੰਗ ਹੈ ਡੇ ਟੂ ਡੇ ਲੈਵਲ ਦੀ, ਉਹਦੇ ਤੇ ਕੀ ਇੰਪੈਕਟ ਪੈਂਦਾ?
ਬਹੁਤ ਬੁਰਾ ਇੰਪੈਕਟ ਪੈਂਦਾ ਹੈ, ਖਾਸ ਕਰਕੇ RSS ਦਾ। ਮੈਂ ਪੱਕਾ ਹੀ ਕਹਾਂਗਾ, ਜਦ RSS ਜਿਹੜਾ ਬੰਦਾ ਕਿਸੇ ਕਾਸਟ ਬੇਸ 'ਤੇ, ਕਮਿਊਨਲ ਬੇਸ 'ਤੇ, ਧਰਮ ਦੇ ਬੇਸ ਦੇ ਉੱਤੇ ਫੈਸਲੇ ਕਰਦਾ, ਫਿਰ ਉਹ ਉਹ ਫੈਸਲਿਆਂ 'ਚ ਉਹ ਇਹ ਨਹੀਂ ਦੇਖਦਾ ਉਹ ਕਾਨੂੰਨ ਕੀ ਕਹਿੰਦਾ ਉਹ ਕਰਦਾ।
ਹੂੰ ਹੂੰ
ਪਹਿਲਾਂ ਆਮ ਤੌਰ 'ਤੇ ਜਿਹੜੇ ਫੈਸਲੇ ਹੋ ਰਹੇ ਸੀ ਉਹ ਬਹੁਤ ਇਹ ਹੁੰਦਾ ਸੀ ਵੀ ਉਹ ਜਾਤ ਪਾਤ ਦੇਖਣ ਦੀ ਬਜਾਏ ਕਈ ਵਾਰ ਮਾੜੇ ਦੇ ਤਾਂ ਹੱਕ 'ਚ ਵੀ ਹੋ ਜਾਂਦਾ ਸੀ, ਜਾਂ ਬਹੁਤੇ ਫੈਸਲੇ ਮਾੜੇ ਦੇ ਉਲਟ ਹੁੰਦੇ ਸੀ, ਤਕੜੇ ਦੇ ਹੱਕ 'ਚ ਹੁੰਦੇ।
ਜੀ
ਚਲੋ ਦੋ ਜਮਾਤਾਂ ਬਣੀਆਂ ਹੋਈਆਂ ਸੀ।
ਹੂੰ
ਹੁਣ ਇਹਨਾਂ ਨੇ ਕਈ ਬਣਾਤੀਆਂ ਵੀ ਜਿੰਨੇ ਹਿੰਦੂ ਨੇ ਉਹਨਾਂ ਦੇ ਹੱਕ 'ਚ ਪਏ ਵੀ ਆਪਣਾ, ਸ਼ਡਿਊਲ ਕਾਸਟ ਕਹਿਣਗੇ ਵੀ ਆਪਣਾ ਬੰਦਾ ਹੈ। ਫਿਰ ਤਾਂ ਫਿਰ ਤਾਂ ਇਨਸਾਫ ਤਾਂ ਰਿਹਾ ਹੀ ਨਾ ਕਿਤੇ।
ਸੋ ਇਹ ਇਨਸਾਫ ਟੋਟਲ ਖਤਮ ਹੋ ਜੂ। ਕੰਮ ਦੀ ਤਾਂ ਗੱਲ ਹੀ ਛੱਡੋ, ਕੰਮ ਤਾਂ ਹੁਣ ਵੀ ਨਹੀਂ ਹੁੰਦਾ। ਕੰਮ ਤਾਂ ਹੁਣ ਕਿ ਜਿਹੜੇ ਸੜਕ ਬਣਾਉਂਦੇ, ਸੜਕ ਬਣਾਉਣੀ ਆਉਂਦੀ ਹੈ। ਆਹ ਐਨਟੀਏ ਦਾ ਪੇਪਰ ਲੀਕ ਹੋਇਆ, ਆਹ ਜਿਹੜੀ ਪੂਜਾ ਬਣੀ ਹੈ ਉਹ ਕਿਵੇਂ ਬਣੀ ਆਈਏਐਸ, ਉਹ ਚੇਅਰਮੈਨ ਨੂੰ ਰਿਜ਼ਾਈਨ ਕਰਨਾ ਪਿਆ। ਜੇ ਤੁਹਾਡੇ ਐਡੇ ਐਡੇ ਅਦਾਰੇ, ਤੁਹਾਡੇ ਚੇਅਰਮੈਨ ਨੂੰ ਯੂਪੀਐਸਸੀ ਨੂੰ, ਯੂਪੀਐਸਸੀ ਸਾਡਾ ਸਭ ਤੋਂ ਸਟੀਲ ਫਰੇਮਵਰਕ ਭਰਨ ਕਰਨ ਵਾਲਾ ਅਦਾਰਾ ਹੈ, ਉਹਦੇ ਚੇਅਰਮੈਨ ਨੂੰ ਛੱਡਣਾ ਪੈ ਗਿਆ ਵੀ ਇਹੋ ਜਿਹੀਆਂ ਠੱਗੀਆਂ ਵੱਜ ਰਹੀਆਂ ਨੇ। ਜਿਹੜਾ ਡਾਕਟਰੀ 'ਚ ਇਮਤਿਹਾਨ ਕਾਲਜਾਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਲਾਉਣ ਵਾਲਾ ਇਮਤਿਹਾਨ ਹੈ, ਉਹਦੇ 'ਚ ਏਡੀ ਵੱਡੀ ਠੱਗੀ ਵੱਜੀ ਹੈ, ਉਹਦਾ ਚੇਅਰਮੈਨ ਐਂ ਦਬ ਕੇ ਬੈਠਾ ਵੀ ਮੈਂ ਤਾਂ ਬੈਠੂੰਗਾ ਹੀ। ਤੇ ਫਿਰ ਤੁਸੀਂ ਥੋੜ੍ਹਾ ਰਹਿ ਕੀ ਗਿਆ? ਸੀਬੀਆਈ ਤੇ ਤੁਹਾਡੇ ਤੇ ਸ਼ੱਕ ਹੋ ਗਏ, ਇਲੈਕਸ਼ਨ ਕਮਿਸ਼ਨ ਤੇ ਤੁਹਾਡੇ ਤੇ ਸ਼ੱਕ ਹੋ ਗਏ, ਕਿਹੜਾ ਅਦਾਰਾ ਹੈ ਜਿਹੜਾ ਤੁਸੀਂ ਇਹ ਛੱਡਤਾ ਕਿ ਲੋਕ ਕਹਿਣ ਛਾਤੀ ਠੋਕ ਕੇ ਵੀ ਨਹੀਂ ਯਾਰ ਇਹ ਐ ਮਾੜਾ ਕੰਮ ਨਹੀਂ ਕਰੇਗਾ? ਜਿੱਦਾਂ ਇਹਨਾਂ ਨੇ ਤਾਂ ਇੱਥੇ ਤੱਕ ਕਰਤਾ, ਕਾਨਪੁਰ 'ਚ ਇਹਨਾਂ ਦੀ ਡਾਕਟਰ ਪ੍ਰਿੰਸੀਪਲ ਗਵਰਨਮੈਂਟ ਕਾਲਜ ਦੀ, ਉਹ ਕਹਿੰਦੀ ਕਰੋਨਾ 'ਚ ਤੁਸੀਂ ਮੁਸਲਮਾਨਾਂ ਨੂੰ ਕਿਉਂ ਬਚਾਉਂਦੇ ਹੋ? ਆਹ ਹੁਣ ਇੱਕ ਚੋਣਾਂ ਦੇ ਵਿੱਚ ਇਹਨਾਂ ਦੀ ਇੱਕ ਬੀਬੀ, ਉਹ ਪ੍ਰੈਜ਼ਾਈਡਿੰਗ ਅਫਸਰ ਸੀ ਕਿ ਪੋਲਿੰਗ ਅਫਸਰ, ਉਹ ਕਹਿੰਦੀ ਵੋਟ ਹੀ ਉਹਨੂੰ ਪਾਓ, ਫਿਰ ਮਾਫੀ ਮੰਗੀ ਜਾਵੇ, ਨਹੀਂ ਮੈਂ ਤਾਂ ਐਂ ਕਰਿਆ ਐਂ ਕਰਿਆ। ਫਿਰ ਰਾਮ ਦੇ ਕੱਟ ਆਊਟ ਲਾਏ ਹੋਏ ਸੀ ਪੋਲਿੰਗ ਬੂਥ ਦੇ ਅੱਗੇ, ਇਲੈਕਸ਼ਨ ਕਮਿਸ਼ਨ ਸੁੱਤਾ ਰਿਹਾ। ਸੋ ਇਸ ਕਰਕੇ ਇਹਨਾਂ ਨੇ ਪੱਕਾ ਕਹਿਤਾ ਵੀ ਜਿਹੜਾ ਹਿੰਦ ਜਿਹੜਾ RSS ਹੈ ਉਹ ਸਾਡੇ ਨਾਲ ਹੈ, ਬਾਕੀ ਸਾਰੇ ਸਾਰਿਆਂ ਨੂੰ ਸਜ਼ਾ ਦਿਓ ਜਿਹੜਾ ਸਾਡੇ ਨਾਲ ਆ ਗਿਆ। ਹੁਣ ਮੈਂ ਕਿਉਂ ਕਹਿਣਾ, ਤੋਂ ਮੈਂ ਜ਼ਿਆਦਾ ਰਿਐਕਟ ਕਿਉਂ ਕਰਨਾ ਥੋੜ੍ਹਾ ਜਿਹਾ।
ਜੀ ਜੀ।
ਪੱਚੀ ਬੰਦੇ ਇਹਨਾਂ ਨਾਲ ਗਏ ਜਿਨ੍ਹਾਂ ਬਾਰੇ ਮੋਦੀ ਸਾਹਿਬ ਕਹਿੰਦੇ ਇਹ ਸੱਤਰ ਹਜ਼ਾਰ ਕਰੋੜ ਖਾ ਗਿਆ, ਇਹ ਪੰਜਾਹ ਹਜ਼ਾਰ ਕਰੋੜ ਖਾ ਗਿਆ, ਹਮ ਇਨਕੋ ਛੋੜेंगे ਨਹੀਂ। ਜਦ ਇਹਨਾਂ ਕੋਲ ਚਲੇ ਗਏ ਉਹ ਦੁੱਧ ਤੇ ਹੋ ਗਏ, ਸਾਰੇ ਕੇਸ ਵਿਡਰਾ ਹੋ ਗਏ। ਸੋ ਇਹਦਾ ਮਤਲਬ ਇਹ ਹੈ, ਤੁਸੀਂ ਕਹਿੰਦੇ ਹੋ ਵੀ ਜੇ ਤਾਂ ਤੁਸੀਂ ਸਾਡੇ ਕੋਲ ਆਓਗੇ ਫਿਰ ਤਾਂ ਜੋ ਮਰਜ਼ੀ ਠੱਗੀ ਚੋਰੀ ਕਰੋ, ਔਰ ਠੱਗੀਆਂ ਚੋਰੀਆਂ ਹੋਈਆਂ ਨੇ। ਆਹ ਗੁਜਰਾਤ ਸਭ ਤੋਂ ਜ਼ਿਆਦਾ ਫੜੀਆਂ ਗਈਆਂ, ਪੇਪਰ ਲੀਕ ਗੁਜਰਾਤ 'ਚ ਹੋਇਆ ਸਭ ਤੋਂ ਜ਼ਿਆਦਾ, ਤੇ ਬਿਹਾਰ ਦੇ ਉੱਤੇ ਫੋਕਸ ਕਰੀ ਜਾਂਦੇ ਨੇ। ਸੋ ਗੋਧਰਾ ਦੇ ਵਿੱਚ ਪੇਪਰ ਲੀਕ ਹੋਇਆ। ਆ ਹੁਣ ਜਿਹੜਾ ਟੈ- ਦੁਬਾਰਾ ਟੈਸਟ ਕਰਿਆ ਤੇ ਪੰਦਰਾਂ ਸੌ ਬੰਦੇ ਦਾ, ਉਹਦੇ ਵਿੱਚ ਵੀ ਉੱਥੋਂ ਇਹ ਗੁਜਰਾਤ ਚੋਂ ਲੀਕ ਹੋਇਆ। ਸੋ ਇਸ ਕਰਕੇ ਇਹ ਜਿਹੜਾ ਇਹਨਾਂ ਦਾ ਤੌਰ ਤਰੀਕਾ ਹੈ ਨਾ, ਤੌਰ ਤਰੀਕਾ ਇਹਨਾਂ ਦਾ ਪੂਰਾ ਪੁਰਾਣੇ ਜ਼ਮਾਨੇ ਵਾਲਾ ਨਾ ਦੁਸ਼ਮਣੀਆਂ ਵਾਲਾ ਹੈ। ਤੇ ਇਹਨਾਂ ਨੂੰ ਐਂ ਲੱਗਣ ਲੱਗਿਆ ਵੀ ਹਿੰਦੂ ਹੀ ਸਭ ਕੁਝ ਨੇ, ਹਿੰਦੂਆਂ ਦੇ ਤਾਂ ਵਪਾਰ ਗਏ ਨੇ। ਜੇ ਤੁਸੀਂ ਦੱਸੋ ਫਰਾਈਟ ਕੋਰੀਡੋਰ ਬਣ ਰਹੇ ਨੇ, ਇਹਨਾਂ ਜ਼ਮੀਨਾਂ ਜਾਣਗੀਆਂ, ਸਿੱਖੀ ਨੇ ਜਾਂ ਖੇਤੀ ਵਾਲੇ ਪੰਜਾਬ 'ਚ, ਬਾਕੀ ਜਗ੍ਹਾ ਤੇ ਤਾਂ ਜ਼ਮੀਨ ਹੈਗੀ ਹਿੰਦੂਆਂ ਕੋਲ ਹੀ ਹੈ, ਕਿਸਾਨ ਹਿੰਦੂ ਹੀ ਆ ਸਾਰੇ ਭਾਰਤ ਦਾ, ਫਿਰ ਜ਼ਮੀਨ ਉਹਨਾਂ ਦੀ ਹੋ ਜਾਊਗੀ। ਜਿਹੜੇ ਬੱਚਿਆਂ ਦਾ ਪੇਪਰ ਲੀਕ ਹੋਇਆ, ਤੇਈ ਲੱਖ ਦੇ ਵਿੱਚ ਕਿੰਨੇ ਕੁ ਸਿੱਖ ਜਾਂ ਮੁਸਲਮਾਨ ਹੋਣਗੇ? ਬਾਕੀ ਹਿੰਦੂ ਬੱਚੇ ਨੇ, ਨੁਕਸਾਨ ਉਹਨਾਂ ਦਾ ਹੋਇਆ। ਫਿਰ ਜੇ ਉਹ ਡਾਕਟਰ ਜਿਹੜੇ ਕੁਝ ਨਹੀਂ ਆਉਂਦਾ, ਤੁਸੀਂ ਮੰਨੋਗੇ ਪਿਛਲੇ ਸਾਲ ਇਹ ਕਹਿੰਦੇ ਅਸੀਂ ਬਹੁਤ ਸਿਆਣੇ ਆ, ਪਿਛਲੇ ਇਹ ਕਰਤਾ ਵੀ ਜਿਹਨੇ ਜ਼ੀਰੋ ਤੋਂ ਵੀ ਘੱਟ ਨੰਬਰ ਲਏ ਨੇ ਉਹਨੂੰ ਐਮਡੀ 'ਚ ਦਾਖਲਾ ਦੇ ਦਿਓ।
ਅੱਛਾ।
ਜਿਹਨੂੰ ਜ਼ੀਰੋ ਵੀ ਨਹੀਂ ਲੈਣਾ ਆਉਂਦਾ ਉਹਨੂੰ ਐਮਡੀ 'ਚ ਦਾਖਲਾ ਦਿਓਗੇ, ਉਹ ਲੋਕਾਂ ਦੇ ਫਿਰ ਗਲ ਹੀ ਵੱਢੇਗਾ, ਉਹਨੂੰ ਕਿੱਥੋਂ ਡਾਕਟਰੀ ਆ ਜਾਏਗੀ? ਇੱਕ ਪਾਸੇ ਤੁਸੀਂ ਰਿਜ਼ਰਵੇਸ਼ਨ ਤੇ ਕਹੀ ਜਾਓ ਮੈਰਿਟ ਮੈਰਿਟ ਮੈਰਿਟ, ਆ ਮੈਰਿਟ ਹੈ? ਆ ਚਿੱਠੀ ਦਿਖਾ ਦੇਣਾ ਮੈਂ ਤੁਹਾਨੂੰ, ਮੇਰੇ ਇਹਦੇ 'ਚ ਪਈ ਹੈ ਮੋਬਾਈਲ 'ਚ ਚਿੱਠੀ ਕੱਢੀ ਬਾਕਾਇਦਾ ਵੀ ਅਸੀਂ ਫੈਸਲਾ ਕਰਿਆ ਜ਼ੀਰੋ ਪਰਸੈਂਟਾਈਲ।
ਆਪਣੇ ਬੰਦੇ ਲੰਘਾਉਣ ਨੂੰ ਹੈ ਇਹ?
ਹਾਂ, ਨਹੀਂ, ਆਪਣੇ ਬੰਦੇ ਵੀ ਲਗਾਉਣਾ, ਪ੍ਰਾਈਵੇਟਾਂ ਤੋਂ ਪੈਸੇ ਲੈਂਦੇ ਨੇ, ਕਿਉਂਕਿ ਪ੍ਰਾਈਵੇਟ ਕਹਿੰਦਾ ਜੀ ਐਲੀਜੀਬਲ ਹੈ। ਪ੍ਰਾਈਵੇਟ ਬਿਨਾਂ ਐਲੀਜੀਬਿਲਟੀ ਦੇ ਜਿਹੜਾ ਪਾਤਰ ਨਹੀਂ ਉਹਨੂੰ ਦਾਖਲ ਨਹੀਂ ਕਰ ਸਕਦਾ। ਤੁਸੀਂ ਪਾਤਰ ਤੇ ਘਟਾ ਦਿਓ, ਉਹ ਕਹਿੰਦੇ ਜਿਹਨੂੰ ਮਰਜ਼ੀ ਕਰ ਲੈ, ਥੋਕ ਰੇਟ ਦੇ ਪੈਸੇ ਕਰ ਲੈ।
ਠੀਕ ਹੈ ਜੀ। ਤੇ ਇਹ ਇਹਦੇ ਵਿੱਚ ਇਹਦੇ ਵਿੱਚ ਇਹ ਹੈ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਤੁਹਾਡੀ ਆਪਣੀ ਇੱਕ ਤਰਕ ਹੈ, ਪਰ ਜਿਹੜੇ RSS ਦੇ ਮਤਲਬ ਕਿ ਸਮਰਥਕ ਨੇ ਜਾਂ ਉਹ ਲੋਕ ਇਹ ਗੱਲ ਕਹਿ ਰਹੇ ਹੈ ਕਿ ਇਹ ਜਦੋਂ ਤੋਂ ਗਵਰਨਮੈਂਟ ਆਈ ਹੈ, ਜਦੋਂ ਤੋਂ ਕਾਂਗਰਸ ਦੇਸ਼ ਬਣਿਆ, ਉਦੋਂ ਤੋਂ ਇੱਕ ਸਾਲ ਬਾਅਦ ਹੀ, ਮਤਲਬ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਹੀ ਜਿਹੜਾ ਸਰਦਾਰ ਪਟੇਲ ਨੇ ਬੈਨ ਲਾਤਾ ਸੀਗਾ RSS ਤੇ, ਤੇ ਉਸ ਤੋਂ ਬਾਅਦ ਲਗਾਤਾਰ ਫਿਰ ਨਹਿਰੂ ਦਾ ਟਾਈਮ ਤੇ ਬੈਨ ਰਿਹਾ ਆਰਗੇਨਾਈਜੇਸ਼ਨ ਨੂੰ ਐਜ਼ ਐਨ ਆਈਡੀਆ, ਤੇ ਫਿਰ ਇੰਦਰਾ ਗਾਂਧੀ ਦੇ ਟਾਈਮ ਆ ਆ ਗਿਆ।
ਹੂੰ
ਤਾਂ ਇਸ ਕਰਕੇ ਬਹੁਤ ਕਿਸਮ ਦੇ ਆਰਬਿਟਰੀ ਬੈਨ ਸਾਨੂੰ ਝੱਲਣੇ ਪਏ ਨੇ, ਤੇ ਇਹ ਹੁਣ ਜਿਹੜਾ ਡੈਮੋਕ੍ਰੈਟਿਕ ਐਕਟ ਹੈ ਜਿਹੜੇ ਉਹ ਸਾਰੇ ਬੈਨ ਪਿੱਛੇ ਲਾਏ ਗਏ ਨੇ। ਮੇਰਾ ਸਵਾਲ ਇਹ ਹੈ ਕਿ RSS ਦਾ ਜੋ ਵੀ ਆਈਡੀਆ, ਪਰ ਤੁਸੀਂ ਕੀ ਸਮਝਦੇ ਹੋ ਕਿ ਇੱਕ ਆਈਡੀਆ ਨੂੰ ਕ੍ਰਿਮੀਨਲਾਈਜ਼ ਕਰਨਾ ਕਿੱਥੋਂ ਤੱਕ ਜਾਇਜ਼ ਹੈ?
ਇਹ ਕੋਈ ਆਈਡੀਆ ਨੂੰ ਕ੍ਰਿਮੀਨਲਾਈਜ਼ ਹੀ ਨਹੀਂ ਕਰਿਆ ਜਾ ਰਿਹਾ। ਜਿਹੜਾ ਕ੍ਰਿਮੀਨਲ ਉਹ ਕਹੇ ਮੇਰੇ ਆਈਡੀਆ ਨੂੰ ਕ੍ਰਿਮੀਨਲ, ਮਤਲਬ ਜੇ ਕੋਈ ਬੰਦਾ ਠੱਗੀ ਮਾਰ ਰਿਹਾ ਹਰ ਵਕਤ, ਉਹ ਕਹੇ ਜੀ ਮੇਰੇ ਆਈਡੀਆ ਨੂੰ, ਫਿਰ ਤਾਂ ਆਈਡੀਆ ਹਰੇਕ ਦਾ ਹੀ ਹੈ।
ਜੀ। ਹੂੰ
ਫਿਰ ਕ੍ਰਿਮੀ ਜਿਹੜਾ ਕ੍ਰਿਮੀਨਲ ਆਈਡੀਆ ਉਹਨੂੰ ਉਹ ਕਹਿੰਦਾ ਮੈਨੂੰ ਕ੍ਰਿਮੀਨਲਾਈਜ਼ ਕਰ ਰਹੇ ਹੋ। ਐਂ ਤਾਂ ਫਿਰ ਅਸੀਂ ਮੋਦੀ ਸਾਹਿਬ ਨੂੰ ਕਹਾਂਗੇ ਵੀ ਡਿਸਕ੍ਰਿਮੀਨੇਸ਼ਨ, ਐਂ ਤਾਂ ਫਿਰ ਐਨਟੀਏ ਦੇ ਉੱਤੇ ਵੀ ਇਹੀ ਝਗੜਾ ਕਰਨਗੇ ਵੀ ਦੇਖੋ ਜੀ ਤੁਸੀਂ ਕ੍ਰਿਮੀਨਲਾਈਜ਼ ਕਰ ਰਹੇ ਹੋ, ਫੜਦੇ ਨੇ ਇਹ।
ਜੀ।
ਕਰੋਨਾ ਦੇ ਵਿੱਚ ਆਪਣੇ ਸਾਹਮਣੇ ਆ ਗਿਆ ਸਾਰਾ ਕਿਵੇਂ ਕਰਿਆ ਇਹਨਾਂ ਨੇ। ਪਹਿਲਾਂ ਧੱਕੇ ਨਾਲ ਟੀਕੇ ਲਵਾਏ, ਹੁਣ ਕਹਿੰਦੇ ਅਸੀਂ ਧੱਕਾ ਕਰੇ ਹੀ ਨਹੀਂ। ਜਦ ਤੁਸੀਂ ਕਹਿੰਦਾ ਸਕੂਲ 'ਚ ਨਹੀਂ ਜਾ ਸਕਦੇ, ਬੱਸ 'ਚ ਨਹੀਂ ਚੜ੍ਹ ਸਕਦੇ, ਟ੍ਰੇਨ 'ਚ ਨਹੀਂ ਚੜ੍ਹ ਸਕਦੇ, ਹਵਾਈ ਜਹਾਜ਼ 'ਚ ਨਹੀਂ ਚੜ੍ਹ ਸਕਦੇ, ਸਰਕਾਰੀ ਦਫ਼ਤਰ 'ਚ ਨਹੀਂ ਜਾ ਸਕਦੇ ਬਿਨਾਂ ਟੀਕਾ ਲਵਾਏ, ਹੋਰ ਹੋਰ ਸਖਤੀ ਹੁੰਦੀ ਕੀ ਹੈ?
ਜੀ।
ਹੁਣ ਤੁਸੀਂ ਮੁੱਕਰ ਗਏ, ਫਿਰ ਸਭ ਦੇ ਸਾਹਮਣੇ ਆ ਗਏ ਵੀ ਤੁਸੀਂ ਇਲੈਕਟੋਰਲ ਬੌਂਡ ਲਏ ਨੇ।
ਹੂੰ
ਸੋ ਆਈਡੀਆ ਦਾ ਜਿਹੜਾ ਸਵਾਲ ਹੈ, criminalise is something different, it is not a criminalisation, it is a discipline.
ਹੂੰ ਹੂੰ ਹੂੰ
ਕੱਲ੍ਹ ਨੂੰ ਕਹਿਣਗੇ ਅਸੀਂ ਉੱਥੇ ਜਾ ਕੇ ਪਾਠ ਕਰਾਂਗੇ, ਫਿਰ ਉਹਨੂੰ ਕੋਈ ਜੇ ਰੋਕਦਾ ਫਿਰ ਕਹਿਣਗੇ ਸਾਡੇ ਪਾਠ 'ਤੇ ਰੋਕ ਹੈ।
ਹੂੰ
ਮੈਂ ਤੁਹਾਨੂੰ ਦੱਸ ਦਿੰਦਾ ਵਾਪਰੀ ਹੋਈ ਘਟਨਾ।
ਜੀ ਜੀ ਜੀ।
ਮੈਂ ਇੱਥੇ ਜੁਆਇੰਟ ਡਾਇਰੈਕਟਰ ਸੀਗਾ, ਜੁਆਇੰਟ ਡਾਇਰੈਕਟਰ ਦੀ ਪੋਸਟ ਦੇ ਅਗੇਂਸਟ ਲੱਗਿਆ ਹੋਇਆ ਸੀ ਡਾਇਰੈਕਟਰ ਦੇ ਦਫ਼ਤਰ 'ਚ। ਜਦ ਮੈਂ ਜੁਆਇਨ ਕਰਿਆ, ਆ ਗਏ ਜੀ ਸਾਨੂੰ ਇੰਪਲਾਈ, ਉਹ ਸਰ ਜੀ ਉੱਥੇ ਨਾ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਿਆ ਹੋਇਆ ਹੈ, ਆ ਜਾਓ ਨੀਚੇ। ਮੈਂ ਕਿਹਾ ਸੁਖਮਨੀ ਸਾਹਿਬ ਦਾ ਇਸ ਵੇਲੇ ਤਾਂ ਦਫ਼ਤਰ ਦਾ ਟਾਈਮ ਹੈ, ਮੈਂ ਨਹੀਂ ਆਉਣਾ। ਮੈਂ ਇੰਨਾ ਰਿਸਕ ਲੈ ਸਕਦਾ ਸੀ, ਮੈਨੂੰ ਪਤਾ ਮੇਰੇ ਗਲ ਪੈ ਸਕਦੇ ਨੇ। ਅਕਾਲੀਆਂ ਦੀ ਸਰਕਾਰ ਸੀ ਅਤੇ ਉਸ ਤੋਂ ਬਾਅਦ ਅਕਾਲੀ ਬੀਜੇਪੀ। ਦਸ ਕੁ ਦਿਨਾਂ ਬਾਅਦ ਆ ਗਏ, ਅੱਜ ਹੀ ਸੁੰਦਰਕਾਂਡ ਦਾ ਪਾਠ ਹੈ। ਮੈਂ ਬੁਲਾ ਲਏ ਸਾਰੇ, ਮੈਂ ਗੱਲ ਸੁਣੋ, ਨਾ ਤਾਂ ਤੁਹਾਨੂੰ ਉਰੇ ਗ੍ਰੰਥੀ ਭਰਤੀ ਕਰਿਆ, ਨਾ ਇੱਥੇ ਪੰਡਤ ਭਰਤੀ ਕਰਿਆ, ਆਪਦਾ ਪਾਠ ਘਰੇ ਕਰਿਆ ਕਰੋ। ਉਰੇ ਬੰਦਾ ਅੰਮ੍ਰਿਤਸਰ ਤੋਂ ਆਉਂਦਾ, ਫਰੀਦਕੋਟ ਤੋਂ ਆਉਂਦਾ, ਦੂਰੋਂ ਦੂਰੋਂ ਆਉਂਦਾ, ਤੁਸੀਂ ਉਹਨੂੰ ਭੇਜ ਦਿੰਦੇ ਹੋ। ਆ ਕੇ ਤੁਸੀਂ ਪਹਿਲਾਂ ਆਉਂਦੇ ਹੋ, ਫਿਰ ਤੁਸੀਂ ਪਾਠ ਸ਼ੁਰੂ ਕਰ ਲੈਂਦੇ ਹੋ, ਫਿਰ ਤੁਸੀਂ ਚਾਹ ਪੀਣ ਲੱਗ ਜਾਂਦੇ ਹੋ, ਫਿਰ ਤੁਸੀਂ ਹਾ ਹੀ ਕਰਦੇ ਹੋ, ਫਿਰ ਤੁਸੀਂ ਰੋਟੀ ਖਾਣ ਦੇ ਬਾਅਦ ਬਹਾਨੇ ਅੱਧਾ ਘੰਟਾ ਪਹਿਲਾਂ ਹੀ ਉੱਥੇ ਖੋਲ੍ਹ ਕੇ ਡੱਬੇ ਬਹਿ ਜਾਂਦੇ ਹੋ, ਰੋਟੀ ਖਾਣ ਲੱਗ ਜਾਂਦੇ ਹੋ, ਫਿਰ ਕਹਿੰਦੇ ਹੋ ਹੁਣ ਲੰਚ ਟਾਈਮ ਹੋ ਗਿਆ, ਫਿਰ ਪਾਰਕ 'ਚ ਜਾ ਕੇ ਬਹਿ ਜਾਂਦੇ ਹੋ। ਇਹ ਇਹ ਲੋਕਾਂ ਦਾ ਕੰਮ ਕਦ ਕਰੋਗੇ?
ਜੀ।
ਮੈਂ ਸਖਤੀ ਕਰੀ, ਫਿਰ ਮੇਰੀਆਂ ਸ਼ਿਕਾਇਤਾਂ ਕਰੀਆਂ ਇਹਨਾਂ ਨੇ।
ਹੂੰ
ਅਤੇ ਫਿਰ ਉਹ ਬੀਜੇਪੀ ਦਾ ਮੰਤਰੀ ਸੀ, ਉਹ ਹਰੇਕ ਗੱਲ ਦੇ ਉੱਤੇ ਮੈਨੂੰ ਐਂ ਨਿੱਕੀ ਨਿੱਕੀ ਗੱਲ ਦੇ ਉੱਤੇ ਚਿੱਠੀਆਂ ਕੱਢੇ, ਮੈਂ ਸਭ ਦਾ ਜਵਾਬ ਦਿੰਦਾ ਸੀ।
ਜੀ। ਹੂੰ ਠੀਕ ਹੈ, ਠੀਕ ਹੈ।
ਇਹਦਾ ਕੋਈ ਚੱਕਰ ਨਹੀਂ ਹੈ, ਤੁਹਾਨੂੰ ਡਟ ਕੇ ਕੰਮ ਕਰਨਾ, ਤੁਸੀਂ ਇੰਪਾਰਸ਼ੀਅਲਟੀ ਕੰਮ ਕਰਨਾ।
ਹੂੰ ਹੂੰ
ਤੁਹਾਡਾ ਕੀ ਮਤਲਬ ਇਹ ਹਿੰਦੂਆਂ ਸਿੱਖਾਂ ਕਾਨੂੰਨ ਦੇ ਮੁਤਾਬਕ ਮੈਂ ਦੱਸਦਾ ਆਉਣਾ, ਮੈਂ ਇੱਕ ਲਾਈਨ ਫਿਰ ਤੁਹਾਡੇ ਸਵਾਲ ਦਾ ਜਵਾਬ।
ਮੰਨ ਲਓ ਜੀ ਜੀ। ਹਾਂਜੀ।
ਐਡਮਿਸ਼ਨ ਕਰ ਰਿਹਾ ਸੀ ਮੈਂ ਪਟਿਆਲੇ, ਮਤਲਬ ਐਡਮਿਸ਼ਨ ਤਾਂ ਕਮੇਟੀ ਕਰਦੀ, ਮੈਂ ਰਜਿਸਟਰ ਸੀ।
ਹੂੰ ਹੂੰ ਹੂੰ
ਇਹਨਾਂ ਦਾ ਇੱਕ ਬੰਦਾ ਆਇਆ, ਮੈਂ ਕਹਿੰਦਾ ਮੈਂ ਗੱਲ ਕਰਨੀ ਹੈ। ਜਦੋਂ ਮੈਂ ਤੁਰਨ ਲੱਗਿਆ ਉੱਥੋਂ,
ਜੀ।
ਮੈਂ ਦੇਖ ਲਿਆ ਵੀ ਬੰਦਾ ਤੇ RSS ਦਾ, ਪਰ ਮੈਂ ਚੁੱਪ ਰਿਹਾ।
ਹੂੰ
ਮੈਂ ਹਾਂ ਦੱਸੋ। ਉਹ ਜੀ ਤੁਸੀਂ ਰਿਜ਼ਰਵੇਸ਼ਨ ਦਿੰਦੇ ਹੋ ਇਹਨਾਂ ਨੂੰ। ਮੈਂ ਕਿਹਾ ਮੈਂ ਨਹੀਂ ਦਿੰਦਾ, ਇਹ ਤਾਂ ਸਰਕਾਰ ਦਾ ਕਾਨੂੰਨ ਹੈ। ਗੱਲ ਹੋਈ ਗਈ ਇੰਨੇ ਇੰਨੇ ਹੋਰ ਇਕੱਠੇ ਰਜਿਸਟਰ ਖੜਾ ਹੋਏਗਾ ਤਾਂ ਲੋਕ ਤਾਂ ਇਕੱਠੇ ਹੋ ਹੀ ਜਾਂਦੇ ਨੇ ਪਬਲਿਕ 'ਚ, ਅਤੇ ਨਾਲੇ ਮੈਂ ਤਾਂ ਵੈਸੇ ਹੀ ਓਪਨ ਨੇ ਨਾ।
ਹੂੰ ਹੂੰ
ਫਿਰ ਜਦੋਂ ਇਕੱਠੇ ਹੋ ਗਏ, ਮੈਂ ਬਾਬੂ ਜੀ ਪਹਿਲਾਂ ਇਹ ਦੱਸੋ ਤੁਸੀਂ ਕਿਤੇ RSS ਦੇ ਤਾਂ ਨਹੀਂ?
ਹੂੰ
ਮੈਨੂੰ ਕਿਹਾ, ਨਹੀਂ ਜੀ, ਚਲੋ ਜੀ ਚਲੋ ਜੀ। ਮੈਂ ਕਿਹਾ ਚਲੋ ਜੀ ਨਹੀਂ, ਅਸਲ 'ਚ RSS ਵਾਲਿਆਂ ਨੂੰ ਜਿਹੜੀ ਸ਼ਡਿਊਲਡ ਕਾਸਟ ਰਿਜ਼ਰਵੇਸ਼ਨ ਚੁੱਭਦੀ ਹੈ।
ਹੂੰ
ਮੈਂ ਕਿਹਾ ਜਿਹੜੀ ਐਨ ਆਰ I the reservation ਹੈ, ਗਧਾ ਘੋੜਾ ਹੋਵੇ, ਪੈਸੇ ਅਠੱਤੀ ਲੱਖ ਰੁਪਈਆ ਦੇਵੇ, ਉਹਦੀ ਚੁੱਭਦੀ ਨਹੀਂ, ਮੈਰਿਟ ਤਾਂ ਉਹਦੀ ਵੀ ਨਹੀਂ ਹੈ।
ਜੀ।
ਹੁਣ ਮੈਂ ਕਿਹਾ ਸੁਣ ਲਓ, ਤੁਹਾਨੂੰ ਭੁਲੇਖਾ ਵੀ ਇਹ ਸੀਟ ਕੋਈ ਵੀ ਅਨਰਿਜ਼ਰਵ ਹੈ, ਰਿਜ਼ਰਵ ਵਾਸਤੇ ਵੀ ਨਾਨ ਰਿਜ਼ਰਵ ਵਾਸਤੇ ਵੀ।
ਹੂੰ ਜੀ। ਹੂੰ
ਕਹਿੰਦੇ ਕਿਵੇਂ? ਮੈਂ ਜਿਹੜੀ ਤੇਰਾਂ ਹਜ਼ਾਰ ਦੀ ਫੀਸ ਵਾਲੀ ਸੀਟ ਹੈ ਸਰਕਾਰੀ ਕਾਲਜ ਦੀ, ਉਹ ਉਹਨੂੰ ਮਿਲੂ ਜਿਹੜਾ ਕੋਟੇ ਜਾ ਕੇ ਪਹਿਲਾਂ ਪੰਜ ਲੱਖ ਰੁਪਏ ਖਰਚਦਾ, ਜਿਹਦੇ ਕੋਲ ਪੰਜ ਲੱਖ ਖਰਚਣ ਨੂੰ ਨਹੀਂ ਹੁਣ ਉਹ ਸੀਟ ਨਹੀਂ ਮਿਲਦੀ।
ਜੀ। ਹੂੰ
ਇਮਤਿਹਾਨ ਦਾ ਤਰੀਕਾ ਹੀ ਇਹੋ ਜਿਹਾ। ਫਿਰ ਜਿਹੜੀ ਹੈਗੀ ਹੈ ਪੈਂਤੀ ਹਜ਼ਾਰ ਵਾਲੀ ਪ੍ਰਾਈਵੇਟ ਕਾਲਜ ਦੀ, ਹੂੰ ਮੈਨੇਜਮੈਂਟ ਕੋਟੇ ਦੀ ਸੱਤਰ ਹਜ਼ਾਰ ਦੀ, ਉਹ ਉਹਨੂੰ ਮਿਲੂ ਜਿਹੜਾ ਦਿੱਲੀ 'ਚ ਤਿੰਨ ਲੱਖ ਰੁਪਏ ਖਰਚਦਾ, ਜਿਹਦੇ ਕੋਲ ਉਹ ਨਹੀਂ ਨਾਲ ਗਾਹਾਂ ਉਹ ਸੱਤਰ ਹਜ਼ਾਰ ਫੀਸ ਦੇ ਸਕਦਾ ਹੋਵੇ ਜਾਂ ਨੱਬੇ ਹਜ਼ਾਰ ਜਿੰਨੀ ਵੀ ਹੈ ਹਰ ਸਾਲ ਦੀ, ਉਹਨੂੰ ਮਿਲੂ, ਦੂਜੇ ਨੂੰ ਮਿਲਣੀ ਨਹੀਂ, ਭਾਵੇਂ ਉਹਦੇ ਨੰਬਰ ਹੋਣ, ਉਹਦੇ ਕੋਲ ਪੈਸੇ ਨਹੀਂ ਹੈਗੇ।
ਹੂੰ ਜੀ। ਹੂੰ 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 ਜੀ।
ਇੱਦੋਂ ਅੱਗੇ ਮੈਂ ਕਿਹਾ ਇੱਕ ਹੋਰ ਸੀਟ ਹੈ, ਉਹ ਸੀਟ ਹੈਗੀ ਹੈ ਐਨ ਆਰ I ਦੀ।
ਹੂੰ
ਉਹ ਕਹਿੰਦੇ ਅਠੱਤੀ ਲੱਖ ਰੁਪਈਆ ਦਿਓ, ਡਾਲਰ ਦਿਓ, ਹਿੰਦੁਸਤਾਨੀ ਰੁਪਈਏ ਦਿਓ, ਤੁਹਾਡਾ ਗਧਾ ਘੋੜਾ ਇਮਤਿਹਾਨ ਦੇਣ ਦੀ ਲੋੜ ਹੀ ਨਹੀਂ, ਆ ਜਾਓ ਦਾਖਲ ਹੋ ਜਾਓ। ਮੈਂ ਕਿਹਾ ਸ਼ਡਿਊਲਡ ਕਾਸਟ ਦਾ ਫਿਰ ਵੀ ਇਮਤਿਹਾਨ ਦਿੰਦੇ ਨੇ, ਚਾਲੀ ਪਰਸੈਂਟ ਨੰਬਰ ਲੈਂਦੇ ਨੇ, ਤੁਸੀਂ ਤਾਂ ਬਿਨਾਂ ਨੰਬਰਾਂ ਨੂੰ ਦੇਈ ਜਾਂਦੇ ਹੋ, ਪਰ ਤੁਹਾਨੂੰ ਉਹ ਚੁੱਭਦਾ ਨਹੀਂ ਹੈ ਕਿਉਂਕਿ ਉਹ ਤੁਹਾਡੇ ਬੰਦੇ ਨੇ।
ਹੂੰ ਜੀ। ਹੂੰ ਜੀ।
ਸੋ ਇਸ ਕਰਕੇ ਮੈਂ ਇੱਕ ਵਾਰੀ ਨਹੀਂ ਦੇਖਿਆ ਇੱਥੇ ਪੇਪਰ ਲੀਕ ਕਰਤਾ ਪੰਜਾਬ ਯੂਨੀਵਰਸਿਟੀ ਨੇ।
ਹੂੰ
ਮੈਂ ਕਿਉਂ ਕਹਿਣਾ ਇਹ ਕਰਦੇ ਨੇ?
ਜੀ। ਹੂੰ
ਮੈਂ ਉੱਥੇ ਖੜਾ ਜੀ, ਕਿਉਂਕਿ ਅਸੀਂ ਤਾਂ ਪੇਪਰ ਪੈਰਲਲ ਦਿੱਤਾ ਉਦੋਂ ਐਮ ਬੀ ਬੀ ਐਸ ਦਾ।
ਹੂੰ
ਇਹ ਇਹ ਆਦਾ ਹੈ ਇਹਨਾਂ ਦੀ, ਇਹਨਾਂ ਦਾ ਬੰਦਾ ਆਇਆ ਇੱਕ ਸਕੂਟੀ ਜੀ 'ਤੇ, ਅਤੇ ਇਹ ਜੀ ਤੁਸੀਂ ਰਜਿਸਟਰ ਹੋ?
ਹੂੰ
ਮੈਂ ਕਿਹਾ ਹਾਂ। ਨਿੱਕਰ ਪਾਈ ਹੋਈ, ਸਵੇਰੇ ਸਵੇਰੇ ਇੱਕ ਸ਼ਾਖਾ ਸ਼ੂਖਾ ਲਾ ਕੇ ਆਇਆ ਹੋਣਾ, ਜੋ ਮੇਰਾ ਅੰਦਾਜ਼ਾ।
ਹੂੰ
ਅਤੇ ਮੈਨੂੰ ਕਹਿੰਦਾ ਫਿਰ ਤੁਸੀਂ ਕੀ ਕਰ ਰਹੇ ਹੋ? ਮੈਂ ਕਿਹਾ ਜੀ ਜੋ ਮਰਜ਼ੀ ਕਰੀਏ। ਮੈਂ ਮੈਨੂੰ ਤਾਂ ਲੱਗਦਾ ਤੁਸੀਂ ਪੇਪਰ ਲੀਕ ਮਾਫੀਆ ਦਾ ਬੰਦਾ।
ਹੂੰ
ਮੈਂ ਹੁਣੀ ਕਰਦਾ ਸੌ ਨੰਬਰ 'ਤੇ ਫੋਨ। ਉਹਦੀ ਭੱਜ ਗਿਆ, ਉਹਨੂੰ ਗੱਲ ਸਮਝ ਆ ਗਈ।
ਹੂੰ ਹੂੰ
ਇਹ ਜਿਹੜੇ ਐਨ ਸੂਏ ਨੇ, ਜਿਹੜੇ ਬੰਦੇ ਇਹਨਾਂ ਦੇ ਫੜੇ ਜਾਂਦੇ, ਇਹਨਾਂ ਦੇ ਬੰਦੇ ਤਾਂ ਜਿੰਨਾ ਕਰਦੇ ਨੇ, ਇਹਨਾਂ ਦੇ ਬੰਦੇ ਤਾਂ ਇੱਥੇ ਤੱਕ ਕਹਿੰਦੇ ਨੇ ਵੀ ਇਹ ਇਸ ਧਰਮ ਦਾ, ਇਹਨੂੰ ਇਹ ਇਹਨੂੰ ਇਲਾਜ ਨਹੀਂ ਕਰਨਾ ਚਾਹੀਦਾ। ਜਦ ਤੁਸੀਂ ਬੰਦੇ ਨੂੰ ਡਾਕਟਰ ਹੋ ਕੇ, ਤੁਸੀਂ ਕਾਹਦੇ ਡਾਕਟਰ ਹੋ?
ਹੂੰ
ਡਾਕਟਰ ਨੂੰ ਲੋਕ ਤਾਂ ਕਹਿੰਦੇ ਰੱਬ ਦਾ ਦੂਜਾ ਰੂਪ ਹੈ, ਤੁਸੀਂ ਰੱਬ ਦੇ ਰੂਪ ਕਾਹਦੇ ਰਹਿ ਗਏ? ਰੱਬ ਦਾ ਸਭ ਦੇ ਵਾਸਤੇ। ਜੇ ਰੱਬ ਨੇ ਕੋਈ ਵਿਤਕਰਾ ਕਰਨਾ ਹੁੰਦਾ, ਇਹ ਕਹਿੰਦੇ ਨੇ, ਇਹ ਮਨੂ ਸਮ੍ਰਿਤੀ ਕਹਿੰਦੀ ਹੈ, ਇਹ ਰੱਬ ਨੇ ਨਹੀਂ ਪੈਦਾ ਕਰੀਆਂ ਜਾਤਾਂ, ਇਹ ਰੱਬ ਨੇ ਨਹੀਂ ਗਰੀਬ ਅਮੀਰ ਪੈਦਾ ਕਰੇ।
ਹੂੰ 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 ਹੂੰ
ਬਾਬੇ ਨਾਨਕ ਨੇ ਸਪਸ਼ਟ ਕਰਤਾ, ਪਹਿਲੋ ਦੇਤੈ ਰਿਜ਼ਕ ਸੰਬਾਹਾ, ਪਾਛੇ ਦੇਤੈ ਜੰਤ ਪਾ, ਸਭ ਦਾ ਇੱਥੇ ਰਿਜ਼ਕ ਹੈਗਾ।
ਜੀ।
ਦੂਜੀ ਗੱਲ, ਜੇ ਜਾਤ ਪਾਤ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਰੱਬ ਨੇ ਕੋਈ ਵਿਤਕਰਾ ਕਰਨਾ ਹੁੰਦਾ ਤਾਂ ਫਿਰ ਸ਼ਡਿਊਲਡ ਕਾਸਟਾਂ ਇੱਕ ਇੱਕ ਕੱਖ ਕਿਉਂ ਨਾ ਲਾ ਦਿੰਦਾ? ਉਹਨਾਂ ਦੇ ਬੱਚੇ ਅਪੰਗ ਜ਼ਿਆਦਾ ਕਿਉਂ ਨਾ ਜੰਮਦੇ?
ਹੂੰ ਜੀ।
ਉਹਨਾਂ ਦੇ ਬੱਚੇ ਵੀ ਉਨੀ ਤੰਦਰੁਸਤ ਕਿਉਂ ਜੰਮਦੇ ਨੇ?
ਹੂੰ
ਇਹ ਮੁਸਲਮਾਨਾਂ ਦੇ ਇਹ ਜਿਹੇ ਮਾੜੇ ਬੱਚੇ ਕਿਉਂ ਨਾ ਜੰਮਦੇ?
ਜੀ।
ਈਸਾਈਆਂ ਦੇ ਮਾੜੇ ਕਿਉਂ ਨਾ ਜੰਮਦੇ? ਸਿੱਖਾਂ ਦੇ ਮਾੜੇ ਕਿਉਂ ਨਾ ਜੰਮਦੇ?
ਜੀ।
ਯਹੂਦੀਆਂ ਦੇ ਮਾੜੇ ਕਿਉਂ ਨਾ ਜੰਮਦੇ?
ਫਿਰ ਬ੍ਰਾਹਮਣ ਸ਼ੂਦਰ, ਬ੍ਰਾਹਮਣ, ਖੱਤਰੀ ਤੇ ਵੈਸ਼, ਇਹ ਤਿੰਨਾਂ ਵੀ ਫਰਕ ਨੇ ਇਹਨਾਂ ਦੇ ਧਰਮ ਤਾਂ, ਫਿਰ ਉਹਨਾਂ ਤਿੰਨਾਂ 'ਚ ਵੀ ਫਰਕ ਹੋਣਾ ਚਾਹੀਦਾ ਜੰਮਣ 'ਚ। ਜੇ ਰੱਬ ਨੇ ਇਹ ਸਭ ਕੁਝ ਬਣਾਇਆ ਸੀ, ਫਿਰ ਤਾਂ ਰੱਬ ਉਹ ਕਰਦਾ ਨਾ ਆਪਦਾ ਆਪਦੇ ਵਿਧੀ ਵਿਧਾਨ ਨੂੰ ਕੋਈ ਛੱਡਦਾ? ਸੋ ਰੱਬ ਨੇ ਤਾਂ ਨਹੀਂ ਉਹ ਬਣਾਇਆ, ਇਹਨਾਂ ਨੇ ਬਣਾਇਆ। ਇਹਨਾਂ ਨੇ ਬਣਾ ਕੇ ਧੱਕੇ ਨਾਲ ਲੋਕਾਂ ਨੂੰ ਵੀ ਆਪਾਂ ਆਪਦੇ ਬੂਟ ਸਾਫ਼ ਕਰਾਉਣੇ।
ਜਿੱਦਾਂ ਤੁਸੀਂ ਕਿਹਾ ਵੀ ਤੁਸੀਂ ਉਹਨਾਂ ਦੀ ਐਗਜ਼ਾਮਪਲ ਦੇ ਰਹੇ ਸੀਗੇ ਕਿ ਵੀ ਉਹਨਾਂ ਨੂੰ ਜਦੋਂ ਤੁਸੀਂ ਪੁੱਛਿਆ ਕਿ ਤੁਸੀਂ RSS ਤੇ ਲੱਗਦੇ ਹੋ, ਮਤਲਬ ਕਿ ਉਹਨਾਂ ਨੇ ਡਿਨਾਈ ਕਰਤਾ ਕਿ ਨਹੀਂ ਨਹੀਂ ਜੀ ਨਹੀਂ। ਮਤਲਬ ਕਿ ਪਹਿਲਾਂ ਆਪਾਂ ਦੇਖਿਆ ਕਿ ਗਵਰਨਮੈਂਟ ਫੰਕਸ਼ਨਿੰਗ ਦੇ ਵਿੱਚ ਜਾਂ ਅਦਰਵਾਈਜ਼ ਵੀ ਜੇ ਕੋਈ ਸਿੱਧਾ RSS ਦਾ ਤੁਸੀਂ ਨਾਂ ਲੈਂਦੇ ਸੀ, ਲੋਕੀ ਥੋੜ੍ਹੀ ਸ਼ਰਮ ਮਹਿਸੂਸ ਕਰਦੇ ਸੀ ਜਾਂ ਇੱਕ ਟੈਬੂ ਸੀ ਇੱਕ ਲੈਵਲ ਤੱਕ। ਪਰ ਹੁਣ ਜਦੋਂ ਗਵਰਨਮੈਂਟ ਦਾ ਸਿੱਧਾ ਆਇਆ ਇਸ ਲੈਵਲ ਦਾ, ਤੁਹਾਨੂੰ ਲੱਗਦਾ ਕਿ ਹੁਣ ਇਹ RSS ਦੇ ਨਾਲ ਜੁੜੇ ਹੋਣਾ ਇੱਕ ਪ੍ਰਾਊਡ ਵਾਲੀ ਗੱਲ ਬਣ ਗਈ ਜਾਂ ਨਾਰਮਲ?
ਉਹ ਤਾਂ ਬਿੱਲਾ ਲਾ ਕੇ ਵਿਆਹ ਕਰਨਗੇ, ਉਹ ਤਾਂ ਜਾ ਕੇ ਲੇਟ ਜਾਣਗੇ, ਦਫ਼ਤਰ ਕਰਨਗੇ ਮੈਂ ਸ਼ਾਖਾ 'ਚ ਗਿਆ ਹੋਇਆ ਸੀ, ਕੋਈ ਰੋਕ ਕੇ ਦਿਖਾਵੇ।
ਹੂੰ ਹੂੰ
ਮੈਂ ਤਾਂ ਦੇਖ ਉਹ ਝੂਠੀਆਂ ਸ਼ਿਕਾਇਤਾਂ ਕਰਨਗੇ। ਜਿਹੜਾ ਅਫਸਰ ਉਹਨਾਂ ਦੇ ਕਹੇ ਤੋਂ ਗਲਤ ਕੰਮ ਨਹੀਂ ਕਰੇਗਾ, ਉਹਦੀ ਸ਼ਿਕਾਇਤ ਹੋਏਗੀ, ਉੱਤੇ ਵੀ RSS ਦਾ ਬੈਠਾ, ਉਹਨੇ ਉਹਦੇ ਹੱਕ ਉਲਟਾ ਫੈਸਲਾ ਕਰ ਦੇਣਾ।
ਹੂੰ ਹੂੰ
ਮੈਂ ਛੋਟੀ ਜਿਹੀ ਉਦਾਹਰਨ ਦੇ ਦਿੰਦਾ।
ਜੀ।
ਜਦ ਬੰਦੇ ਨੇ ਦੇਖਿਆ ਹੁੰਦਾ, ਇਹਨਾਂ ਦਾ ਇੱਕ ਬੰਦੇ ਨੇ ਬਦਲੀ ਹੋ ਗਈ ਉਹਦੀ, ਉਹ ਚਾਹੁੰਦਾ ਸੀ ਮੈਂ ਪਟਿਆਲੇ ਆਵਾਂ ਫਰੀਦਕੋਟ ਤੋਂ।
ਹੂੰ
ਉਹਨੇ ਜਾ ਕੇ ਉੱਥੇ ਆਇਆ ਵੀ ਮੈਂ ਤਾਂ ਜੀ ਅਸਤੀਫਾ ਦਿੱਤਾ।
ਹੂੰ
ਪ੍ਰੀ ਮੈਚੁਰ ਰਿਟਾਇਰਮੈਂਟ ਹੁੰਦੀ ਹੈ, ਵੀਹ ਸਾਲ ਤੋਂ ਬਾਅਦ ਲੈ ਸਕਦਾ।
ਜੀ।
ਉਹ ਭੇਜੀ, ਉਹਦੇ 'ਤੇ ਜ਼ਰੂਰੀ ਹੁੰਦਾ ਉਹ ਇਹ ਲਿਖੇ ਕਿ ਮੈਂ ਮਤਲਬ ਕੋਈ ਕਰਜ਼ਾ ਨਹੀਂ ਦੇਣਾ, ਮੈਂ ਕਿਸੇ ਦੀ ਜ਼ਮਾਨਤ ਨਹੀਂ ਉਹ ਨਹੀਂ ਜਾਮਨੀ ਨਹੀਂ ਲਈ ਹੋਈ ਕਰਜ਼ੇ ਦੀ, ਮੇਰੇ 'ਤੇ ਕੋਈ ਸਰਕਾਰੀ ਕੇਸ ਨਹੀਂ, ਇਹ ਤਿੰਨ ਚੀਜ਼ਾਂ। ਅਗਲੀ ਗੱਲ ਵੀ ਮੇਰੇ ਵੀਹ ਸਾਲ ਦੀ ਨੌਕਰੀ ਹੋ ਚੁੱਕੀ ਆ, ਮੈਂ ਡੇਟਾਂ ਚੈੱਕ ਕਰ ਲਈਆਂ।
ਜੀ।
ਉਹਨੇ ਕੁਛ ਨਹੀਂ ਕਰਿਆ, ਤਿੰਨ ਡੰਗੀ ਪਰਚੀ 'ਤੇ ਲਿਖਿਆ। ਉਹ ਜਦ ਮਨਜ਼ੂਰ ਹੋਣ ਲੱਗਿਆ ਉਦੋਂ ਉਹਨੇ ਮੰਤਰੀ ਨਾਲ ਮਿਲਿਆ ਹੋਇਆ ਸੀ, ਕਿਉਂਕਿ RSS ਦਾ ਹੀ ਮੰਤਰੀ ਸੀ, ਉਹਨੇ ਉਹ ਵਿਡਰਾ ਕਰ ਲਿਆ। ਚਲੋ ਠੀਕ ਆ, ਕਰ ਲਿਆ, ਉਹਦੀ ਮਰਜ਼ੀ। ਫਿਰ ਮਹੀਨੇ ਬਾਅਦ ਦੇਤਾ, ਟਰਾਈ ਕਰਦਾ ਰਿਹਾ ਬਦਲੀ ਦੀ, ਬਦਲੀ ਉੱਤੋਂ ਤੱਕ ਕਿਸੇ ਹੋਰ ਰੀਜ਼ਨ 'ਤੇ ਹੋਣੀ ਸੀ।
ਹੂੰ
ਫਿਰ ਦੇਤਾ, ਫਿਰ ਵਾਪਸ ਲੈ ਲਿਆ, ਹੁਣ ਲੱਗਿਆ ਮੇਰੀ ਹੋ ਜਾਣੀ ਹੈ।
ਹੂੰ
ਫਿਰ ਤੀਜੀ ਵਾਰੀ ਦੇਤਾ, ਤੀਜੀ ਵਾਰੀ ਦੇਤਾ ਅਤੇ ਫੈਸਲਾ ਹੋ ਗਿਆ ਉਹਦਾ ਵੀ ਚਲੋ ਆਪਾਂ ਬਦ ਇਹ ਕਰ ਲੈਣਾ, ਅਸਤੀਫਾ ਮਨਜ਼ੂਰ ਕਰਨਾ।
ਹੂੰ
ਅਤੇ ਉਹ ਅਸਤੀਫਾ ਆਇਆ, ਮੈਨੂੰ ਚਿੱਠੀ ਕਰਤੀ ਵੀ ਤੁਸੀਂ ਇਹ ਅਸਤੀਫਾ ਲੇਟ ਭੇਜਿਆ ਸਰਕਾਰ ਕੋਲੇ।
ਹੂੰ
ਮੈਂ ਉਹਦਾ ਲਿਖਿਆ ਬਈ ਇਹ ਤਿੰਨ ਮਹੀਨਿਆਂ ਦਾ ਸਮਾਂ, ਇਹਨੇ ਆਹ ਚਿੱਠੀ ਭੇਜੀ ਜਿਹਦੇ 'ਤੇ ਆਹ ਚੀਜ਼ਾਂ ਲਿਖਣੀਆਂ ਸੀ, ਇਹਨੇ ਲਿਖੀਆਂ ਨਹੀਂ। ਫਿਰ ਵੀ ਪ੍ਰਿੰਸੀਪਲ ਨੇ ਸੱਤ ਹਫ਼ਤੇ ਦੇ ਵਿੱਚ, ਨਾ ਸੌਰੀ ਚਾਰ ਹਫ਼ਤੇ 'ਚ ਸਾਡੇ ਦਫ਼ਤਰ ਨੂੰ ਭੇਜਤਾ, ਆਪੇ ਚੈੱਕ ਕਰਕੇ ਸਾਰਾ ਕੁਛ, ਇਹਨੇ ਨਹੀਂ ਕੁਛ ਕੋਆਪਰੇਟ ਕਰਿਆ। ਅਤੇ ਫਿਰ ਸਾਡੇ ਦਫ਼ਤਰ ਦੇ ਵਿੱਚ ਅਸੀਂ ਇਹਨੂੰ ਸਾਰੇ ਨੂੰ ਆਪੇ ਚੈੱਕ ਫਿਰ ਚੈੱਕ ਕਰਿਆ। ਉਹ ਚੈੱਕ ਕਰਕੇ ਦੋ ਹਫ਼ਤੇ ਬਾਅਦ ਅਸੀਂ ਭੇਜਤਾ ਤੁਹਾਨੂੰ।
ਹੂੰ
ਇੱਕ ਹਫ਼ਤਾ ਇਹਦੇ 'ਚ ਕੋਰਸਪੋਂਡੈਂਸ 'ਚ ਲੱਗਿਆ, ਇਹ ਸੱਤ ਹਫ਼ਤੇ ਹੋ ਗਏ ਤੁਹਾਡੇ ਕੋਲ ਤਾਂ, ਤੁਸੀਂ ਤਾਂ ਮਨਜ਼ੂਰੀ ਕਰਨਾ, ਪੰਜ ਹਫ਼ਤੇ ਤੁਹਾਡੇ ਕੋਲ ਨੇ, ਤੁਸੀਂ ਦੱਸੋ ਕਿ ਵੀ ਲੇਟ ਹੋ ਗਿਆ?
ਹੂੰ ਹੂੰ
ਕੋਈ ਲੇਟ ਨਹੀਂ ਹੋਇਆ। ਫਿਰ ਆ ਗਿਆ ਵੀ ਮੰਤਰੀ ਜੀ ਦਾ ਹੁਕਮ ਹੈ, ਜਿਹਦਾ ਕਸੂਰ ਆ ਉਹਨੂੰ ਸਜ਼ਾ ਦਿੱਤੀ ਜਾਵੇ।
ਜੀ।
ਮੈਂ ਲਿਖਿਆ ਵੀ ਕਸੂਰ ਤਾਂ ਕੋਈ ਹੈ ਨਹੀਂ। ਫਿਰ ਦੁਬਾਰਾ ਆ ਗਿਆ, ਨਹੀਂ ਮੰਤਰੀ ਜੀ ਦੀ ਇੱਛਾ ਹੈ ਅਤੇ ਉਹਨਾਂ ਦੇ ਹੁਕਮ ਨੇ ਕਿ ਸਜ਼ਾ ਦਿੱਤੀ ਜਾਵੇ।
ਹੂੰ
ਮੈਂ ਫਿਰ ਲਿਖਤਾ ਮੰਤਰੀ ਜੀ ਦੀ ਇੱਛਾ ਪੂਰਤੀ ਲਈ ਅਤੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਤੇ ਪ੍ਰਿੰਸੀਪਲ ਮੈਡੀਕਲ ਕਾਲਜ ਫਰੀਦਕੋਟ ਨੂੰ ਲਿਖ ਦਿੱਤਾ ਜਾਵੇ, ਜੇ ਕੋਈ ਦੋਸ਼ੀ ਹੋਵੇ ਤਾਂ ਲਿਖ ਦੇਣ।
ਹੂੰ
ਤੇ ਫਿਰ ਮੈਨੂੰ ਇੱਕ ਚਿੱਠੀ ਕੱਢ ਦਿੱਤੀ, ਸ਼ੋਅ ਕਾਜ਼ ਨੋਟਿਸ ਕਹਿੰਦੇ ਅਸੀਂ, ਜਵਾਬ ਤਲਬੀ, ਕਿ ਤੁਸੀਂ ਹੁਕਮ ਨਹੀਂ ਮੰਨਿਆ, ਇਹ ਨਹੀਂ ਕਰਿਆ।
ਅੱਛਾ ਜੀ।
ਮੈਂ ਉਹ ਸ਼ੀਟ ਨਾਲ ਲਾਈ ਵੀ ਮੈਂ ਹੀ ਇਕੱਲਾ ਅਧਿਕਾਰੀ ਹਾਂ ਜਿਹਨੇ ਲਿਖਿਆ, ਇਹ ਤੁਹਾਡੇ ਨਜਾਇਜ਼ ਹੁਕਮ ਸੀ। ਮੈਂ ਫਿਰ ਇਹ ਲਿਖਿਆ ਜਵਾਬ ਵੀ ਤੁਹਾਡੇ ਨਜਾਇਜ਼ ਹੁਕਮ ਸੀ, ਮੈਂ ਅੱਜ ਵੀ ਇਸ ਗੱਲ ਦਾ ਧਾਰਨੀ ਹਾਂ ਵੀ ਕਿਸੇ ਦਾ ਕੋਈ ਕਸੂਰ ਨਹੀਂ ਸੀ, ਪਰ ਕਿਉਂਕਿ ਜਿੱਦ ਕਰਦੇ ਰਹੇ ਤੁਸੀਂ, ਇਸ ਕਰਕੇ ਮੈਂ ਲਿਖਿਆ।
ਹੂੰ ਜੀ।
ਜਿਹਨੇ ਡਿਸਮਿਸ ਕਰਨਾ ਕਰ ਲਿਆ, ਐਂ ਤਾਂ ਫਿਰ ਮੈਂ ਅੱਤਵਾਦੀਆਂ ਤੋਂ ਡਰ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਮਰਨਾ ਹੀ ਹੈ ਨਾ, ਜੇ ਮਰਨਾ ਹੈ ਫਿਰ ਇੱਕ ਦਿਨ ਮਰੀ ਜਾਣਾ, ਮੂੰਹ ਐਕਸੀਡੈਂਟ 'ਚ ਵੀ ਮਰ ਜਾਂਦੇ।
ਹੂੰ
ਸੋ ਇਸ ਕਰਕੇ ਇਹ ਬੰਦੇ ਹੱਦ ਤੱਕ ਜਾਂਦੇ ਨੇ, ਇਹ ਬੁਰੇ ਦੇ ਘਰ ਤੱਕ ਜਾਂਦੇ ਨੇ।
ਹੂੰ
ਮੈਂ ਉਹਦਾ ਭੁਗਤ ਭੋਗੀ ਹਾਂ,
ਹੂੰ ਤੇ ਇਦਾਂ ਦੀਆਂ ਚੀਜ਼ਾਂ ਹੋਣ।
ਮੈਂ ਜਾਣਦਾ ਇਹਨਾਂ ਨੂੰ, ਮੈਂ ਇਕੱਲੇ ਇਕੱਲੇ ਨੂੰ ਜਾਣਦਾ। ਮੈਂ ਤੁਹਾਨੂੰ ਦਿਖਾ ਦਿੰਦਾ ਜਿੰਨੀਆਂ ਕਰਪਸ਼ਨਾਂ ਕਰਦੇ ਨੇ, ਜਿੰਨਾ ਖਰਾਬ ਕਰਦੇ ਨੇ, ਗਿਣਤੀਆਂ ਦਿਖਾ ਦਿੰਦਾ। ਐ ਕਰੋ, ਅੱਜ ਇਨਕੁਆਇਰੀ ਕਰਾ ਲੈਣ। ਹੁਣ ਤਾਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਹੈ ਨਾ। ਦੋ ਹਜ਼ਾਰ ਗਿਆਰਾਂ ਚ ਮੁਲਾਜ਼ਮਾਂ ਨੂੰ ਸਕੇਲ ਕਿਹਨੇ ਦਿੱਤੇ? ਇਹਨਾਂ ਦਾ ਮੰਤਰੀ ਸੀ, ਉਹ ਚੇਅਰਮੈਨ ਸੀ। ਸ਼ਰੇਆਮ ਸੌਦੇ ਹੋ ਕੇ ਡੇਢ ਗੁਣਾ ਸਕੇਲ ਦਿੱਤੇ, ਪੰਜਾਬ ਦਾ ਭੱਠਾ ਬਿਠਾਤਾ।
ਹੂੰ
ਪੰਜਾਬ ਦਾ ਅੱਜ ਉਨਾਹਠ ਹਜ਼ਾਰ ਕਰੋੜ ਰੁਪਈਆ, ਅਠਵੰਜਾ ਹਜ਼ਾਰ ਨੌ ਸੌ ਕਰੋੜ ਰੁਪਈਆ ਰੈਵਨਿਊ ਦਾ ਇਕੱਠਾ ਹੁੰਦਾ, ਜਿਹਦੇ ਵਿੱਚੋਂ ਪਚਵੰਜਾ ਹਜ਼ਾਰ ਕਰੋੜ ਰੁਪਈਆ ਇਕੱਲੇ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਜਾ ਰਿਹਾ। ਔਰ ਇਹਦਾ ਸਭ ਤੋਂ ਵੱਡਾ ਕਾਰਨ ਹੈ ਦੋ ਹਜ਼ਾਰ ਗਿਆਰਾਂ 'ਚ ਤੇ ਬਾਰਾਂ 'ਚ ਜ਼ਿਆਦਾ ਸਕੇਲ ਵਧਾਤੇ। ਇਹਨਾਂ ਦਾ ਬੰਦਾ ਮੰਤਰੀ, ਉਹ ਚੇਅਰਮੈਨ ਸੀ ਕਮੇਟੀ ਦਾ। ਮੈਂ ਚਿੱਠੀ ਲਿਖੀ ਵੀ ਮੈਨੂੰ ਇਹ ਦੱਸੋ ਤੁਸੀਂ ਇਹ ਵਧਾਏ ਕਿਵੇਂ, ਕਿਹੜਾ ਫਾਰਮੂਲਾ ਰੱਖਿਆ, ਆਫਟਰ ਕਮਿਸ਼ਨ ਤਾਂ ਕੋਈ ਫੈਸਲੇ ਕਰਦਾ।
ਹੂੰ ਠੀਕ ਹੈ ਜੀ।
ਸੋ ਇਹ ਆਪਾਂ ਇਹਨਾਂ ਤੋਂ ਇਹ ਉਮੀਦ ਨਾ ਕਰੀਏ।
ਹੂੰ
ਇਹਨਾਂ ਦਾ ਤਾਂ ਇਹ ਹੈ ਵੀ ਮੈਂ ਕਰਾਂ ਉਹ ਸਭ ਠੀਕ, ਦੂਜਾ ਕਰੇ ਤਾਂ ਗਲਤ।
ਹੂੰ
ਦੂਜੀ ਗੱਲ, ਇਹਨਾਂ ਵੀ ਚਲੋ ਵਿਅਕਤੀਗਤ ਹੁੰਦੇ ਨੇ ਕਈ, ਪਰ ਇਹ ਧਰਮ ਦੇ ਨਾਂ 'ਤੇ ਕਰਨ ਨਾਲ ਕਰਦੇ ਨੇ।
ਹੂੰ
RSS ਦਾ ਬੰਦਾ ਜੋ ਮਰਜ਼ੀ ਕਰਦੇ ਉਹ ਠੀਕ, ਦੂਜਾ ਗਲਤ।
ਤਾਂ ਤੁਸੀਂ ਕੀ ਸਮਝਦੇ ਹੋ ਹੁਣ ਇਹ ਸਾਰੀ ਸਿਚੁਏਸ਼ਨ ਹੈ ਜਿਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਇਹ ਸਿਵਲ ਸਰਵਿਸਿਜ਼ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ, ਫੰਕਸ਼ਨਿੰਗ ਵੀ ਇਹਦੇ ਨਾਲ ਇੰਪੈਕਟ ਹੋਊਗੀ, ਤਾਂ ਹੁਣ ਇਹਦੀ ਇਹਦੇ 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 ਇਹਨੂੰ ਕਰੈਕਟ ਕਰਨ ਲਈ ਜਾਂ ਇਸ ਗੱਲ ਨੂੰ ਰੋਕਣ ਲਈ ਆਪਸ਼ਨ ਕੀ ਨੇ ਕਾਮਨ ਸਿਟੀਜ਼ਨ ਕੋਲ, ਜਿਹਨੇ ਰੋਜ਼ ਦੇ ਲੈਵਲ ਤੇ ਇਫੈਕਟ ਹੋਣਾ ਜਾਂ ਜਿਹੜੀਆਂ ਧਿਰਾਂ ਇਹਨੂੰ ਗਲਤ ਸਮਝਦੀਆਂ ਨੇ?
ਨਹੀਂ ਨਹੀਂ, ਇਫੈਕਟ ਇਹ ਇਕੱਠੇ ਜਿਵੇਂ ਕਿਸਾਨ ਅੰਦੋਲਨ ਸੀ, ਇਹ ਤਾਂ ਹੁਣ ਦੇਸ਼ 'ਚ ਇੱਕ ਮੂਵਮੈਂਟ ਹੀ, ਇਹ ਪਾਣੀ ਖੜ੍ਹ ਗਿਆ ਦੇਸ਼ ਦਾ।
ਹੂੰ
ਇਹਦੇ 'ਚ ਹੁਣ ਚੋਰੀ ਠੱਗੀ ਵਾਲਾ ਵੱਧ ਗਿਆ ਕੰਮ।
ਹੂੰ
ਸਾਰੇ ਵੱਡੇ ਤੋਂ ਵੱਡੇ ਅਦਾਰਿਆਂ 'ਚ ਚੋਰੀਆਂ ਠੱਗੀਆਂ ਸ਼ੁਰੂ ਹੋ ਗਈਆਂ। ਵੱਡੇ ਤੋਂ ਵੱਡੇ ਅਦਾਰੇ ਇਹਨਾਂ ਨੇ ਥੱਲੇ ਲਾ ਲਏ, ਬੰਦਿਆਂ ਨੂੰ ਸਜ਼ਾ ਦਿੰਦੇ ਨੇ। ਬੰਦਿਆਂ ਨੂੰ ਜਿਹਨੂੰ ਮਰਜ਼ੀ ਤੁਸੀਂ ਇਹੀ ਕਹਿਣਾ ਵੀ ਤੇਰਾ ਨੁਕਸ ਹੈ, ਜ਼ਰੂਰੀ ਨਹੀਂ ਵੀ ਉਹਦਾ ਨੁਕਸ ਹੋਵੇ।
ਹੂੰ
ਕੋਈ ਮੈਨੂੰ ਪੁੱਛੇ ਐਨ ਟੀ ਏ ਦਾ ਤਾਂ ਕੋਈ ਇਨਕੁਆਇਰੀ ਨਹੀਂ ਕਰਨ ਨੂੰ ਤਿਆਰ। ਇੱਥੇ ਆ ਕੇ ਕਹਿੰਦੇ ਜੀ ਇਹ ਬਾਗਾਂ 'ਚ ਇਹਨਾਂ ਨੇ ਬਾਗ ਦੇ ਪੈਸੇ ਵੱਧ ਲੈ ਲਏ। ਸਾਡੀ ਜ਼ਮੀਨ ਸੀ ਉਹ ਪੁੱਡਾ ਦੀ, ਪੁੱਡਾ ਨੇ ਖਰੀਦੀ, ਲੋਕਾਂ ਤੋਂ ਖਰੀਦੀ, ਗਾਹਾਂ ਵੇਚੀ, ਉਹਦੇ 'ਚ ਕੋਈ ਠੱਗੀ ਹੋਈ।
ਹੂੰ
ਸਰਕਾਰ ਪੰਜਾਬ ਦੀ ਦੇਖੂ ਕਿ ਦਿੱਲੀ ਵਾਲੇ ਦੇਖਣਗੇ?
ਹੂੰ
ਫਿਰ ਦਿੱਲੀ ਵਾਲਿਆਂ ਕੋਲ ਇੱਕ ਅਧਿਕਾਰ ਹੈ, ਉਹ ਹੈਗਾ CAG, comptroller auditor general of India. ਉਹ ਦੇਖ ਲੈ ਜਿਹਨੇ ਦੇਖਣਾ, ਤੁਸੀਂ ਸੀ ਬੀ ਆਈ ਨੂੰ ਭੇਜ ਦਿੰਦੇ ਹੋ। ਇਹਦਾ ਮਤਲਬ ਸੂਬੇ ਦਾ ਮਤਲਬ ਕੁਛ ਰਹੀ ਨਾ। ਇਹ ਸ਼ਰਾਬ 'ਚ ਤੁਹਾਡਾ ਘਟਾਲਾ ਹੋ ਗਿਆ ਜੀ ਫਲਾਣਾ, ਫਿਰ ਸੂਬੇ ਰਹਿ ਕਿਹੜੇ ਗਏ ਇਹ ਤਾਂ ਦੱਸ ਦਿਓ। ਸੋ ਇਹ ਆਪ ਜੋ ਮਰਜ਼ੀ ਕਰਨ, ਦੂਜੇ ਨੂੰ ਨਹੀਂ ਇਹਨਾਂ ਨੇ ਉਹ ਕਰਨ ਦੇਣਾ, ਦੂਜੇ ਨੂੰ ਜਾਣ ਕੇ ਅੱਗੇ ਹੁੰਦਾ ਐਡਮਿਨਿਸਟ੍ਰੇਸ਼ਨ 'ਚ। ਮੈਂ ਲਾਸਟ ਗੱਲ ਕਹਿਣਾ, ਵੀ ਜਿਹੜਾ ਚੰਗਾ ਬੰਦਾ ਹੈ, ਇਮਾਨਦਾਰ ਹੈ, ਉਹਨੂੰ ਕੁਛ ਨਹੀਂ ਕਹਿੰਦੇ ਸੀ, ਬਲਕਿ ਉਹਦੀ ਤਾਰੀਫ ਕਰਦੇ ਸੀ। ਠੱਗਾਂ ਚੋਰਾਂ ਨਾਲ ਵੀ ਰਲੇ ਰਹਿੰਦੇ ਸੀ। ਫਿਰ ਹੌਲੀ ਹੌਲੀ ਆ ਗਿਆ ਵੀ ਉਹਦੀ ਤਾਰੀਫ ਕਰਨੋਂ ਹਟ ਗਏ, ਪਰ ਉਹਨੂੰ ਕਹਿੰਦੇ ਕੁਛ ਨਹੀਂ ਸੀ। ਹੁਣ ਤਾਂ ਇਹ ਆ ਗਿਆ ਵੀ ਜਿਹੜਾ ਇਮਾਨਦਾਰ, ਤੇਰੀ ਹਿੰਮਤ ਕਿਵੇਂ ਪੈ ਗਈ ਇਮਾਨਦਾਰੀ ਦੀ, ਜੋ ਅਸੀਂ ਕਹਿਣਾ ਉਹ ਕਰ, ਪੁੱਠਾ ਸਿੱਧਾ ਕਰ।
ਜੀ
ਤੇ ਬਹੁਤੇ ਬੰਦੇ ਤਾਂ ਨਹੀਂ, ਕੋਈ ਸਾਰੇ ਬੰਦੇ ਤਾਂ ਇਹੋ ਜਿਹੇ ਹੁੰਦੇ ਨਹੀਂ ਵੀ ਜਿਹੜੇ ਐਂ ਲੱਕੜ ਬਣ ਕੇ ਖੜ੍ਹ ਜਾਣ। ਭਾਈ ਤਾਰੂ ਸਿੰਘ ਸਾਰੇ ਨਹੀਂ ਹੋ ਸਕਦੇ, ਪਰ ਭਾਈ ਤਾਰੂ ਸਿੰਘ ਲੋਕਾਂ ਵਾਸਤੇ ਉਦਾਹਰਨ ਬਣਦੇ ਨੇ ਫਿਰ।
ਜੀ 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 ਜੀ। ਪਰ ਪਰ ਤੁਹਾਨੂੰ ਲੱਗਦਾ ਵੀ ਹੁਣ ਮਿਨੋਰਿਟੀਜ਼ ਜਿਹੜੀਆਂ ਨੇ ਜਾਂ ਹੋਰ ਤਬਕੇ ਨੇ, ਕਿਉਂਕਿ ਸਿੱਧੀ ਹੁਣ ਇੱਕ ਮਤਲਬ ਕਿ ਆਰਗੇਨਾਈਜੇਸ਼ਨ ਦਾ ਆ ਗਿਆ ਕਿ ਉਹਦੇ ਮੈਂਬਰ ਬਣੋ, ਜਿਵੇਂ ਤੁਸੀਂ ਕਿਹਾ ਕਿ ਹੁਕਮ ਹੈ ਇਹ, ਤੇ ਉਹਨਾਂ ਲਈ ਫਿਰ ਕੀ ਮੈਸੇਜ ਹੈ, ਉਹ ਕਿੱਦਾਂ ਫਿਰ ਇਹਦੇ 'ਚ ਮਹਿਸੂਸ ਕਰਨ, ਕਿਉਂਕਿ ਉਹ ਵੀ ਤਾਂ ਅਦਾਰਿਆਂ 'ਚ ਕੰਮ
ਕੋਈ ਮਿਨੋਰਟੀ ਨਹੀਂ ਕਰਨੀ ਕਿਸੇ ਨੇ, ਮਿਨੋਰਟੀਆਂ ਥੱਲੇ ਲੱਗੀਆਂ ਹੋਈਆਂ ਨੇ। ਬੀਜੇਪੀ 'ਚ ਕਿੰਨੇ ਸਿੱਖ ਗਏ ਹੋਏ ਨੇ, ਕਿੰਨੇ ਮੁਸਲਮਾਨ, ਉਹ ਮੁਸਲਮਾਨਾਂ ਨੂੰ ਜਮਾਂ ਜਗ੍ਹਾ ਨਹੀਂ ਦਿੰਦੇ ਤਾਂ ਵੀ ਹੋ ਜਾਂਦੇ ਨੇ। ਅਦਾਲਤ ਵੀ ਇਹੀ ਕੁਛ ਕਰਦਾ, ਇਹ ਸਾਰਿਆਂ ਨੇ ਹੀ ਕਰਨਾ। ਸਾਡੇ ਮੈਨੂੰ ਤਾਂ ਉਮੀਦ ਹੀ ਨਹੀਂ ਹੈ ਹੁਣ। ਮੈਂ ਪਹਿਲਾਂ ਮੈਨੂੰ ਬੜੇ ਲੋਕ ਕਹਿੰਦੇ ਸੀ ਵੀ ਡਾਕਟਰ ਸਾਹਿਬ ਦੇਸ਼ ਦਾ, ਮੈਂ ਕਹਿੰਦਾ ਨਹੀਂ ਯਾਰ, ਉਮੀਦ ਨਹੀਂ ਛੱਡੀ ਦੀ, ਉਮੀਦਾਂ ਦੇ ਸਹਾਰੇ। ਹੁਣ ਤਾਂ ਮੇਰੀ ਵੀ ਉਮੀਦ ਟੁੱਟਣੀ ਸ਼ੁਰੂ ਹੋ ਗਈ ਜਿੱਦਾਂ ਦਾ ਮੈਂ ਐਨ ਟੀ ਏ ਦਾ, ਇਲੈਕਸ਼ਨ ਕਮਿਸ਼ਨ ਦਾ ਜੋ ਕੁਛ ਹੋਇਆ, ਮੈਂ ਆਪ ਐਨਾਲਿਸਿਸ ਕਰੀ ਇਲੈਕਸ਼ਨ ਕਮਿਸ਼ਨ ਦੀ, ਤੇ ਮੈਨੂੰ ਲੱਗਦਾ ਵੀ ਇਹ ਤਾਂ ਗਿਆ ਕੰਮ। ਜਦ ਰੈਫਰੀ ਬੇਈਮਾਨੀ ਕਰਨ ਲੱਗ ਜੇ, ਬਾਬੇ ਨੇ ਕਿਹਾ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਆ ਪੁੱਛ ਕੇ ਪੜ੍ਹ ਗਏ ਜੀ ਅਸੀਂ ਐਂ ਕਰਿਆ ਜੀ, ਅਸੀਂ ਈ ਵੀ ਐਮ ਕਰੀਏ। ਇਲੈਕਸ਼ਨ ਕਮਿਸ਼ਨ ਕਹਿੰਦਾ ਇਹਨਾਂ ਦੇ ਕਰਕੇ ਮੈਂ ਤਾਂ ਕਹਿਣਾ, ਕਹਿੰਦਾ ਜੀ ਸਾਡੇ ਤਾਂ ਥੱਕੇ ਹੁੰਦੇ ਨੇ, ਸੌ ਸੌ ਕਿਲੋਮੀਟਰ ਤੋਂ ਆਉਣਾ ਹੁੰਦਾ, ਅੱਧੀ ਅੱਧੀ ਰਾਤ ਤੱਕ ਵੋਟਾਂ ਪੈਂਦੀਆਂ ਨੇ, ਨੈੱਟ ਨਹੀਂ ਚੱਲਦਾ, ਤਾਂ ਅਸੀਂ ਡਾਟਾ ਨਹੀਂ ਦੇ ਸਕਦੇ। ਚੰਡੀਗੜ੍ਹ ਦੇ ਵਿੱਚ ਛੇ ਸੌ ਚੌਦਾਂ ਬੂਥ ਨੇ, ਚਾਰ ਲੱਖ ਅਠਤਾਲੀ ਹਜ਼ਾਰ ਵੋਟ ਹੈ, ਪੰਦਰਾਂ ਸਕੁਅਰ ਕਿਲੋਮੀਟਰ ਚੱਲਣਾ, ਬੈਸਟ ਨੈੱਟ ਚੱਲਦਾ। ਇੱਥੇ ਪੰਜ ਦਿਨਾਂ ਦੇ ਬਾਅਦ ਪੰਜ ਪੁਆਇੰਟ ਅਠਾਰਾਂ ਪਰਸੈਂਟ ਵੋਟ ਵਧਾਤੀ। ਕਿਵੇਂ ਵਧ ਗਈ ਇਹ ਦੱਸਣ, ਜਵਾਬ ਦੇਵੇ ਨਾ ਇਲੈਕਸ਼ਨ ਕਮਿਸ਼ਨ। ਨਹੀਂ ਦੇਗਾ, ਬੇਵਕੂਫ ਬਣਾਉਂਦੇ ਨੇ ਲੋਕਾਂ ਨੂੰ। ਸੋ ਜਦ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ, ਜਦ ਤੁਸੀਂ ਸਿਸਟਮ 'ਚ, ਕਿਉਂਕਿ ਇਹਨਾਂ ਨੇ ਕੋਈ ਕੁਰਬਾਨੀ ਤਾਂ ਕਰੀ ਨਹੀਂ, ਜਿਨ੍ਹਾਂ ਨੇ ਕੁਰਬਾਨੀ ਕਰੀ ਹੋਊਗੀ ਉਹਨਾਂ ਨੂੰ ਦੁੱਖ ਨਾ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਬਾਬਰ ਅਕਾਲੀ।
ਤੁਹਾਡਾ ਕਹਿਣਾ ਕਿ ਇੰਸਟੀਟਿਊਸ਼ਨਲ ਬ੍ਰੇਕਡਾਊਨ ਹੈ ਹੁਣ।
ਬਿਲਕੁਲ ਟੋਟਲ ਇੰਡੀਆ ਦੇ ਵਿੱਚ ਟੋਟਲ ਫਰੇਮਵਰਕ ਇੰਸਟੀਟਿਊਸ਼ਨ ਦਾ ਟੁੱਟ ਗਿਆ ਹੈ। ਜੇ ਇੰਸਟੀਟਿਊਸ਼ਨ ਤਕੜੀ ਹੋਵੇ, ਆ ਉੱਥੇ ਵੀ ਟਰੰਪ ਵਗੈਰਾ ਬਥੇਰਾ ਕੁਝ ਕਰਦੇ ਨੇ, ਪਰ ਉੱਥੇ ਇੰਸਟੀਟਿਊਸ਼ਨ ਤਕੜੀ ਹੈ। ਸਾਡੇ ਇੰਸਟੀਟਿਊਸ਼ਨ ਤੋੜਤੀਆਂ। ਤੁਸੀਂ ਆਪੇ ਹਿਸਾਬ ਲਾਓ, ਘਰ ਦੇ ਵਿੱਚ ਇੱਕ ਮਰਿਆਦਾ ਹੈ, ਜੇ ਮਰਿਆਦਾ ਚੱਲਦੀ ਰਹੇ, ਕੋਈ ਬੱਚਾ ਸ਼ਰਾਰਤੀ ਵੀ ਹੁੰਦਾ, ਕਈ ਗੜਬੜ ਵੀ ਕਰਦਾ, ਪਰ ਇੱਕ ਸੀਮਾ ਤੋਂ ਵੱਧ ਨਹੀਂ ਕਰ ਸਕਦਾ। ਜੇ ਮਰਿਆਦਾ ਟੁੱਟ ਜੇ ਫਿਰ ਆਪੋ ਧਾਪੀ। ਇਹ ਹੁਣ ਆਪੋ ਧਾਪੀ ਹੈ ਦੇਸ਼ 'ਚ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਡਾਕਟਰ ਪਿਆਰੇ ਲਾਲ ਗਰਗ, ਜਿਨ੍ਹਾਂ ਨੇ ਉਹ ਜੋ RSS ਦੇ ਰਿਗਾਰਡਿੰਗ ਜਿਹੜਾ ਇੱਕ ਆਰਡਰ ਆਇਆ ਹੈਗਾ ਸੈਂਟਰ ਗਵਰਨਮੈਂਟ ਦਾ, ਉਸ ਦੀ ਸਮੀਖਿਆ ਕਰਦਿਆਂ ਆਖਿਆ ਕਿ ਇਹ ਰਾਦਰ ਇਜਾਜ਼ਤ ਨਹੀਂ ਹੈਗੀ, ਸਗੋਂ ਹੁਕਮ ਹੈ ਕਿ RSS ਨੂੰ ਜੁਆਇਨ ਕੀਤਾ ਜਾਵੇ ਜਿਹੜੇ ਕਿ ਸਰਕਾਰੀ ਮੁਲਾਜ਼ਮ ਨੇ। ਤੇ ਬੁਰੀ ਤਰ੍ਹਾਂ ਜਿਹੜਾ ਆਰਡਰ ਹੈ ਉਹ ਜੋ ਸਰਕਾਰੀ ਕੰਮਕਾਜ ਹੈ ਉਹਦੀ ਜਿਹੜੀ ਐਫੀਸ਼ੀਐਂਸੀ ਹੈ ਉਹਨੂੰ ਇੰਪੈਕਟ ਕਰਨ ਜਾ ਰਿਹਾ।